ਸਰਕਾਰਾਂ ਵੀ ਕੁਝ ਨਹੀਂ ਦੇ ਰਹੀਆਂ, ਸਰਕਾਰਾਂ ਵੇਂਦੀਆਂ ਹੀ ਨਹੀਂ, ਵੋਟਾਂ ਲੈਣ ਦੀ ਮੇਰੀ ਭੱਜੀਆਂ ਆਉਂਦੀਆਂ, ਅੱਗੇ ਪਿੱਛੇ ਕੋਈ ਗੇੜਾ ਹੀ ਨਹੀਂ ਲਾਉਂਦਾ।
ਇੱਥੋਂ ਨਾਲੋਂ ਮਿੱਟੀ ਪੱਟ ਕੇ ਗੱਟੇ ਭਰ ਕੇ ਲਾਈ ਜਾਂਦੇ, ਕੋਈ ਸਾਡੇ ਕੋਲ ਮਿੱਟੀ ਨਹੀਂ ਪਹੁੰਚ ਰਹੀ ਜੀ, ਨਾ ਕੋਈ ਸਾਡੇ ਕੋਲ ਤੋੜਾ ਹੈਗਾ
ਹਾਂ।
ਦੇਖੋ ਇੱਧਰ ਪੰਜ ਪੰਜ ਫੁੱਟ ਪਾਣੀ ਇੱਧਰ ਭਰਿਆ ਹੈ ਲੋਕਾਂ ਦੇ ਅੰਦਰ।
ਜੀ, ਤੇ ਸਾਡੇ ਕੋਲ ਕੋਈ ਵੀ ਮਾਲਾ ਸਾਡੀ ਮਦਦ ਵਾਸਤੇ ਨਹੀਂ ਪਹੁੰਚਿਆ। ਸਭ ਜੋ ਚਾਰਾ ਚੂਰਾ ਖਤਮ ਹੋ ਚੁੱਕਾ ਹੈ ਜੀ।
ਪਸ਼ੂਆਂ ਬਾਰੇ ਵੀ ਸਾਡੇ ਕੋਲ ਚਾਰਾ ਨਹੀਂ ਹੈ।
ਹਰਾ ਸੁੱਕਾ ਚਾਰਾ ਖਤਮ ਹੋ ਗਿਆ।
ਹਾਂ, ਜੋ ਆਪ ਦਾਣੇ ਖਾਂਦੇ ਸੀ ਨਾ, ਰੱਖੇ ਸੀ ਪੜੋਲੀਆਂ 'ਚ, ਉਹ ਕੱਢ ਕੱਢ ਕੇ ਅਸੀਂ ਪਿਹਾ ਕੇ ਤੇ ਪਸ਼ੂਆਂ ਨੂੰ ਪਾਈ ਜਾਂਦੇ।
ਹਾਂ,
ਸੱਠ ਤੋਂ ਪੈਂਹਠ ਹਜ਼ਾਰ ਕਿੱਲਾ ਆ ਜਿਹੜਾ ਇੱਥੋਂ ਲੈ ਕੇ ਆਲੀ ਕਲਾਂ ਤੱਕ ਜਿਹੜਾ ਸਾਰਾ ਬਿਲਕੁਲ ਖਤਮ ਹੋ ਚੁੱਕਿਆ ਜੀ।
ਇਹ ਪਾਣੀ ਨਾ ਤਾਂ ਪੀਣ ਯੋਗ, ਨਾ ਪਸ਼ੂਆਂ ਨੂੰ ਪਿਆਉਣ ਯੋਗ ਏ। ਇਹਦੇ ਵਿੱਚ ਦੋ ਮਿੰਟ ਖੜ ਜੇ ਤੇ ਬੰਦੇ ਨੂੰ ਖਾਰਸ਼ ਸ਼ੁਰੂ ਹੋ ਜਾਂਦੀ ਏ, ਕਿਉਂਕਿ ਲੁਧਿਆਣੇ ਦਾ ਸਾਰਾ ਗੰਦ ਕੈਮੀਕਲ ਵਾਲਾ, ਸੀਵਰੇਜ ਵਾਲਾ, ਲੈਟਰਿੰਗ ਵਾਲਾ ਇਹ ਪਾਣੀ ਆ ਰਿਹਾ, ਬਦਬੂ ਵਾਲਾ ਪਾਣੀ।
ਵਾ ਜੀ ਆਹ ਪਸ਼ੂਆਂ ਦਾ ਹੀ ਹੈ ਜ਼ਿਆਦਾ ਤਾਂ, ਪਸ਼ੂਆਂ ਦਾ ਚਾਰਾ, ਹਰਾ ਚਾਰਾ ਜਾਂ ਕੁਝ ਵੀ ਭੇਜਣ ਪਸ਼ੂਆਂ ਵਾਸਤੇ।
ਹਾਂ,
ਬਾਕੀ ਬੰਦੇ ਤਾਂ ਚਲੋ ਕੰਮ ਚਲਾ ਲੈਂਦੇ ਆ ਇੱਧਰ ਉੱਧਰ ਕਰਕੇ, ਤੇ ਬਾਕੀ ਪਸ਼ੂਆਂ ਦਾ ਔਖਾ ਹੈ ਜੀ।
ਅੱਛਾ, ਫੀਡ ਜਾਂ ਚਾਰ ਹੈ।
ਸਾਨੂੰ ਤੇ ਇਹ ਲੱਗਦਾ ਸੀ ਵੀ ਤੁਸੀਂ ਉੱਥੋਂ ਵਿੱਚ ਪਾਣੀ ਦੇ ਲੰਘ ਕੇ ਆਏ ਹੋਣੇ ਵੀ, ਤੇ ਉਹ ਤਾਂ ਸਾਨੂੰ ਜਿਹੜਾ ਤੁਸੀਂ ਉੱਥੇ ਤੁਰੇ ਲੰਘ ਕੇ ਆਏ ਨਾ ਜਿਹੜਾ, ਉਹ ਬੰਨ ਦੀ ਵੀ ਟੁੱਟਣ ਦੀ ਕਤਾਰ ਤੇ ਸੀ।
ਹੂੰ ਹੂੰ
ਜਦੋਂ ਉਹ ਟੁੱਟ ਗਿਆ ਜੀ, ਸਮਝ ਲਓ ਸਾਡਾ ਸਾਰਾ ਆਣਾ ਜਾਣਾ ਬੰਦ ਜੀ।
ਵੇਖੋ, ਮੈਂ ਹ- ਹੈਰਾਨ ਆ, ਇਹਨਾਂ ਲੋਕਾਂ ਦੀਆਂ ਮੱਝਾਂ ਰੁੜ ਗਈਆਂ, ਪਰ ਅੱਜ ਵੀ ਕਹਿੰਦੇ ਦੁੱਧ ਪੀ ਕੇ ਜਾਓ, ਚਾਹ ਪੀ ਕੇ ਜਾਓ।
ਬਿਲਕੁਲ ਜੀ।
ਦਰਸ਼ਕੋ, ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰੇ ਹਲਕੇ ਦੇ ਮੰਨੂ ਮਾਛੀ ਪਿੰਡ ਦੇ ਵਿੱਚ ਆ ਔਰ ਇੱਕ ਪਾਸਿਓਂ ਬੰਨ ਟੁੱਟ ਚੁੱਕਾ ਔਰ ਦੋ ਤਿੰਨਾਂ ਥਾਵਾਂ ਤੋਂ ਰਿਸ ਰਿਹਾ, ਔਰ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੈਨੂੰ ਵੇਖਣ ਨੂੰ ਨਹੀਂ ਮਿਲਿਆ। ਆਮ ਲੋਕ ਵੇਖੋ ਕਹੀਆਂ ਚੱਕ ਕੇ, ਤੇ ਆਹ ਤੁਸੀਂ ਵੇਖੋ, ਆਹ ਦਰਿਆ ਹੈ ਸਤਲੁਜ ਦਾ, ਪਾਣੀ ਇੱਥੋਂ ਤੱਕ ਪਹੁੰਚ ਗਿਆ। ਆਹ ਰਾਹ ਤੋਂ ਬਾਹਰ ਇੱਧਰ ਵੇਖੋ, ਸੈਂਕੜੇ ਏਕੜ ਝੋਨੇ ਦੀ ਫਸਲ ਏ, ਪਾਣੀ ਇੱਥੇ ਪਹਿਲਾਂ ਆ ਚੁੱਕਾ, ਤੇ ਜੇਕਰ ਇੱਥੋਂ ਬੰਨ ਟੁੱਟ ਜਾਂਦਾ ਤੇ ਇਹ ਜਿਹੜੀ ਇਹ ਫਨਾਹ ਹੋ ਜਾਏਗੀ, ਦੂਰ ਤੱਕ ਆਪਣਾ ਹਰਿਆਵਲ ਦੇਖਦੀ ਝੋਨਾ ਹੀ ਝੋਨਾ। ਇਹ ਥੋੜੇ ਸਮੇਂ ਬਾਅਦ ਇਹ ਇਨ ਬਿਨ ਇਸੇ ਪ੍ਰਕਾਰ ਹੋ ਜਾਣਾ, ਐਂ ਲੱਗਣਾ ਵੀ ਇਹ ਸਾਰਾ ਦਰਿਆ ਦਾ ਰੂਪ ਏ। ਇਹ ਲੋਕਾਂ ਦੀਆਂ ਆਪਣੀਆਂ ਜ਼ਮੀਨਾਂ ਨੇ। ਕਿਸੇ ਵੇਲੇ ਸਰਕਾਰ ਨੇ ਇਹਨਾਂ ਨੂੰ ਪੱਕੀਆਂ ਵੀ ਕੀਤੀਆਂ ਸੀ, ਪਰ ਸਰਕਾਰਾਂ ਬਦਲਦੀਆਂ ਰਹੀਆਂ, ਉਹਨਾਂ ਨੇ ਇਹਨਾਂ ਦੀਆਂ ਗਰਦੌਰੀਆਂ, ਰਜਿਸਟਰੀਆਂ ਤੋੜ ਦਿੱਤੀਆਂ। ਕਿਸੇ ਵੇਲੇ ਇਹਨਾਂ ਨੇ ਪੱਲਿਓਂ ਪੈਸੇ ਦੇ ਕੇ ਇਹਨਾਂ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਵਾਈਆਂ, ਮਾਲਕ ਬਣੇ ਔਰ ਇਹ ਪੈਲੀਆਂ ਦਾ ਉਹਨਾਂ ਖਰਾਬੇ ਵੀ ਮਿਲਦੇ ਰਹੇ। ਸੋ ਜਾਣਨ ਦਾ ਯਤਨ ਕਰਦੇ ਆ। ਆਹ ਵੇਖੋ, ਪਾਣੀ ਕਿੰਨਾ ਤੇਜ਼ ਚੱਲ ਰਿਹਾ ਥੋੜੀ ਦੂਰ, ਉਹ ਸਾਹਮਣੇ ਰੁਕਣੇ ਵਾਲਾ, ਉੱਥੇ ਵੀ ਵੇਖੋ ਬੰਨ ਨੂੰ ਪਾਣੀ ਨੇ ਬਿਆਸ ਸਤਲੁਜ ਦਰਿਆ ਨੇ ਢਾਹ ਲਾਈ ਹੋਈ ਹੈ। ਔਰ ਜਿਹੜੀ ਗੱਲ ਕਰੀਏ ਵੀ ਆਪਾਂ ਵੇਖਦੇ ਵੀ ਬਿਆਸ ਦਰਿਆ ਵੀ ਛੱਲਾਂ ਮਾਰ ਰਿਹਾ, ਸਤਲੁਜ ਦਰਿਆ ਵੀ ਛੱਲਾਂ ਮਾਰ ਰਿਹਾ, ਪਰ ਇੱਥੋਂ ਪੰਜ ਸੱਤ ਕਿਲੋਮੀਟਰ ਤੇ ਦੋਹੇ ਦਰਿਆ ਇਕੱਠੇ ਹੁੰਦੇ ਨੇ। ਇਹ ਰਲ ਕੇ ਅੱਗੇ ਆਪਾਂ ਵੇਖਦੇ ਹਾਂ, ਪਰ ਹਰੀਕੇ ਪਤਨ ਦੋਵੇਂ ਦਰਿਆ ਰਲ ਕੇ ਇਹ ਮਤਲਬ ਲੋਕਾਂ ਦੀਆਂ ਜ਼ਮੀਨਾਂ ਨੂੰ ਬਰਬਾਦ ਕਰ ਰਹੇ ਨੇ। ਪਿੰਡ ਵਾਸੀਆਂ ਦੇ ਨਾਲ ਗੱਲਬਾਤ।
ਪਾਣੀ ਬਿਆਸ ਦਾ, ਪਾਣੀ ਬਿਆਸ ਦਾ, ਪਾਣੀ ਬਿਆਸ ਦਾ ਜੀ ਆ।
ਹਾਂ, ਆਹ ਬਿਆਸ ਦਾ
ਵਿਆਹ ਦਾ ਪਾਣੀ ਜੀ।
ਹਾਂਜੀ ਹਾਂਜੀ।
ਵੇਖੋ, ਇੱਕ ਹੋਰ ਨਵੀਂ ਗੱਲ ਸੁਣਨ ਨੂੰ ਮਿਲੀ, ਕਹਿੰਦੇ ਵੀ ਆਹ ਜਿਹੜਾ ਪਾਣੀ ਤੁਹਾਨੂੰ ਖੜਿਆ ਮਿਲ ਰਿਹਾ ਬਿਆਸ ਦਾ, ਆਹ ਸਤਲੁਜ ਦਾ, ਬਸ ਆਹ ਵਿੱਚ ਬੰਨ ਨਿੱਕਾ ਜਿਹਾ ਕਹਿ ਸਕਦੇ ਆ, ਇਹ ਕੋਈ ਤੇ ਇਹਨੂੰ ਅੜਿੱਕਾ ਹੀ ਕਹੂਗਾ, ਪਰ ਮੈਂ ਕਹਿੰਦਾ ਵੀ ਇਹ ਲੋਕਾਂ ਨੇ ਸੇਫਟੀ ਵਾਸਤੇ ਪੰਜਾਬ ਦਾ ਵੀ ਆਪਣੀ ਮਿਹਨਤ ਸਦਕਾ ਬੰਨਿਆ ਹੋਊਗਾ ਕਿ ਸਰਕਾਰਾਂ ਨੇ ਬੰਨਿਆ ਸੀ?
ਜੀ, ਆਪ ਬੰਨਿਆ ਜੀ।
ਆਪ
ਹਾਂਜੀ, ਆਪ।
ਆਪਣੀ ਜੇਬ ਖਰਚ ਕੇ ਬੰਨਿਆ ਜੀ।
ਆਪਣੀ ਜੇਬ ਖਰਚ ਕੇ।
ਹਾਂਜੀ ਹਾਂਜੀ
ਹਜ਼ਾਰ ਰੁਪਏ।
ਹਜ਼ਾਰ ਰੁਪਏ ਕਿੱਲਾ ਲਾ ਕੇ ਅਸੀਂ ਆਪ ਬੰਨਿਆ ਦੋ ਵਾਰੀ।
ਤੇ ਬਾਪੂ ਅੱਜ ਸੈਂਕੜੇ ਏਕੜ ਫਸਲ ਜਿਹੜਾ ਹੈ, ਕਿੱਲੇ ਬਰਬਾਦ ਹੋ ਗਏ,
ਸਾਰੇ ਬਰਬਾਦ ਹੋ ਗਏ।
ਮਤਲਬ ਇਹ ਆਪਣੀਆਂ ਖੁਸ਼ੀਆਂ ਰੁੜ ਗਈਆਂ, ਚਾਹ ਰੁੜ ਗਏ, ਸਾਰੇ
ਸਾਰੀਆਂ ਖੁਸ਼ੀਆਂ ਲੁੜ ਗਈਆਂ, ਸਭ ਕੁਝ ਲੁੜ
ਸਾਰਾ ਕੁਝ ਰੋੜ ਗਿਆ।
ਹੁਣ ਕਰਾਂਗੇ ਕੀ?
ਗਿਆ।
ਵੇਖੋ ਸਾਨੂੰ ਸਰਕਾਰਾਂ ਕਹਿੰਦੀਆਂ
ਸਰਕਾਰਾਂ ਵੀ ਕੁਝ ਨਹੀਂ ਦੇ ਰਹੀਆਂ, ਸਰਕਾਰਾਂ ਵੇਂਦੀਆਂ ਹੀ ਨਹੀਂ, ਵੋਟਾਂ ਲੈਣ ਦੀ ਵਾਰੀ ਭੱਜੀਆਂ ਆਉਂਦੀਆਂ, ਅੱਗੇ ਪਿੱਛੇ ਕੋਈ ਗੇੜਾ ਹੀ ਨਹੀਂ ਲਾਉਂਦਾ।
ਅੱਛਾ, ਵੋਟਾਂ ਲੈਣ ਸਾਰੇ ਆਉਂਦੇ ਨੇ, ਅੱਜ ਕੋਈ ਟੀਮ ਮਾਰ ਨਹੀਂ ਆਇਆ?
ਸਾਰੇ ਆਉਂਦੇ ਨੇ। ਅੱਜ ਠੀਕ ਮਾਰ ਵੀ ਨਹੀਂ ਆਉਂਦਾ, ਵਿੰਦਾ ਹੀ ਨਹੀਂ ਵੀ।
ਹਾਂ, ਤੇ ਭਗਵੰਤ ਮਾਨ ਕਹਿੰਦਾ ਮੈਂ ਘਰ ਘਰ ਨੌਕਰੀ ਦਿੱਤੀ, ਤੁਹਾਡੇ ਪਿੰਡ ਕਿੰਨਾਂ ਨੂੰ ਮਿਲੀਆਂ?
ਨਹੀਂ ਜੀ, ਨੌਕਰੀ
ਕਿਸੇ ਨੂੰ ਨਹੀਂ ਜੀ। ਸਾਡੇ ਪਿੰਡ 'ਚ ਵੀ ਸਿਰਫ ਇੱਕ ਹੀ ਹੈ ਜੀ, ਜੋ ਸਾਡੇ ਇੱਥੇ ਮਾਸਟਰ ਲੱਗਾ ਬੰਦਾ ਸਾਡਾ, ਉਹ ਵੀ ਸਾਡਾ ਆਪਦਾ ਥੋੜਾ ਹੈਗਾ ਮੰਨ ਲਓ। ਤੇ ਜਿਹੜਾ ਇੱਥੇ ਨਾ ਕੋਈ ਬੰਦਾ ਸਾਡੇ ਇਹੋ ਜਿਹਾ ਆਇਆ ਹੀ ਨਹੀਂ ਜਿਹੜਾ ਵੀ ਪੜ੍ਹੇ ਵੀ ਹੋਏ ਆ, ਪਲੱਸ ਟੂ ਸਾਰੇ ਪਾਸ ਆ, ਕਈਆਂ ਨੇ ਬੀਏ ਵੀ ਕੀਤੀ ਆ।
ਇਹ ਨੌਕਰੀ ਬਦਲਾਅ ਵਾਲੀ ਸਰਕਾਰ 'ਚ ਮਿਲੀ ਏ ਕਿ ਪਹਿਲਾਂ ਮਿਲੀ ਸੀ?
ਨਹੀਂ, ਇਹ ਪਤਾ ਨਹੀਂ ਜੀ, ਪਹਿਲਾਂ ਦੀ ਮਿਲੀ ਹੋਈ ਕਿਤੇ।
ਅੱਛਾ।
ਹੁਣ ਤਾਂ ਇਹਨਾਂ ਨੂੰ ਕੁਝ ਨਹੀਂ ਮਿਲਿਆ ਜੀ।
ਹਾਂ, ਫਿਰ ਬਦਲਾਅ ਕਿਹੜਾ ਆਇਆ?
ਤੇ ਪਹਿਲਾਂ ਨੇ ਜਿਹੜੀਆਂ ਨੌਕਰੀਆਂ ਬਦਲਾ ਸਾਨੂੰ ਤਾਂ ਪਤਾ ਨਹੀਂ ਕਿੱਥੇ ਬਦਲਾਅ
ਕੋਈ ਬਦਲਾਅ ਨਹੀਂ ਹੋਇਆ, ਕੋਈ ਬਦਲਾਅ ਹੀ ਨਹੀਂ ਹੋਇਆ। ਜਦੋਂ ਦੀ ਸਰਕਾਰ ਹੀ ਸਾਨੂੰ ਤਾਂ ਸਾਡੇ ਮਨੇ ਤਾਂ ਕੋਈ ਦੇਖ ਹੀ ਨਹੀਂ ਰਿਹਾ, ਕੋਈ ਆ ਹੀ ਨਹੀਂ ਰਿਹਾ।
ਅੱਛਾ।
ਅਭੀ ਤੁਸੀਂ ਆਏ ਜੇ ਸਾਡੇ ਕੋਲ ਪਹਿਲੀ ਵਾਰ।
ਅੱਛਾ।
ਹਾਂਜੀ ਹਾਂਜੀ ਜੀ। ਅਸੀਂ ਹੁਣ ਦੇਖੋ ਜੀ, ਪਹਿਲਾਂ ਅੱਜ ਤੋਂ ਦਸ ਦਿਨ ਪਹਿਲਾਂ ਜਿਹੜਾ ਇਧਰੋਂ ਸਾਡੇ ਬਿਆਸ ਵਾਲੇ ਬੰਨ ਬੰਨ ਟੁੱਟਿਆ ਸੀ, ਇਹ ਪਾਣੀ ਭਰ ਗਿਆ।
ਹੂੰ।
ਅੱਜ ਹੁਣ ਤਿੰਨ ਚਾਰ ਦਿਨ ਹੋ ਗਿਆ ਇੱਧਰ ਸਤਲੁਜ ਦਾ ਦੇਖੋ ਤੁਸੀਂ, ਇਹ ਪਾਣੀ ਦੇਖੋ ਕਿੰਨਾ।
ਹੂੰ।
ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਨਹੀਂ ਪਹੁੰਚਿਆ, ਕੋਈ ਇੱਥੇ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਵੀ ਹਾਂਜੀ ਹਾਂਜੀ, ਨਹੀਂ ਜੀ, ਨਹੀਂ।
ਅੱਛਾ। ਕੋਈ ਰਾਹਤ ਸਮੱਗਰੀ ਨਹੀਂ ਆਈ? ਕੋਈ ਸਾਰ ਲੈਣ ਨਹੀਂ ਆਇਆ, ਕੋਈ ਰਾਹਤ ਕੈਂਪ ਖੋਲੇ ਗਏ?
ਨਹੀਂ, ਨਹੀਂ ਜੀ, ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਿਲਕੁਲ ਬਿਲਕੁਲ ਜੀ, ਕੋਈ ਨਹੀਂ।
ਹੁਣ ਮੰਨ ਲਓ ਪਾਣੀ ਇੱਧਰ ਆ ਗਿਆ, ਇੱਧਰ ਵੀ ਘਰ ਕੋਈ ਸੇਫ ਨਹੀਂ ਗਏ?
ਨਹੀਂ ਜੀ, ਨਹੀਂ ਜੀ। ਦੇਖੋ ਆ ਜੀ,
ਫਿਰ ਮਿੱਟੀ ਇੱਥੋਂ ਨਾਲੋਂ ਮਿੱਟੀ ਪੱਟ ਕੇ ਗੱਟੇ ਭਰ ਕੇ ਲਾਈ ਜਾਂਦੇ, ਕੋਈ ਸਾਡੇ ਕੋਲ ਮਿੱਟੀ ਨਹੀਂ ਪਹੁੰਚ ਰਹੀ ਜੀ, ਨਾ ਕੋਈ ਸਾਡੇ ਕੋਲ ਤੋੜਾ ਹੈਗਾ ਜੀ।
ਇੱਧਰ ਦੇਖੋ ਇੱਧਰ ਪੰਜ ਪੰਜ ਫੁੱਟ ਪਾਣੀ ਇੱਧਰ ਭਰਿਆ ਲੋਕਾਂ ਦੇ
ਤੇ ਸਾਡੇ ਕੋਲ ਕੋਈ ਵੀ ਮੰਨ ਲਾ ਸਾਡੀ ਮਦਦ ਵਾਸਤੇ ਨਹੀਂ ਪਹੁੰਚਿਆ ਕੋਈ ਵੀ ਕਿਸੇ ਤਰ੍ਹਾਂ ਦਾ।
ਪਸ਼ੂਆਂ ਦੀ ਮਤ ਵੀ ਪਸ਼ੂਆਂ ਬਾਰੇ ਵੀ- ਪਸ਼ੂਆਂ ਬਾਰੇ ਵੀ ਚਾਰਾ ਨਹੀਂ ਹੈ।
ਤੇ ਸਾਡੇ ਸਭ ਜੋ ਚਾਰਾ ਚੂਰਾ ਖਤਮ ਹੋ ਚੁੱਕਾ ਹੈ ਜੀ।
ਹਰਾ ਸੁੱਕਾ ਚਾਰਾ ਖਤਮ
ਜੋ ਆਪ ਦਾਣੇ ਖਾਂਦੇ ਸੀ ਨਾ, ਰੱਖੇ ਸੀ ਪੜੋਲੀਆਂ 'ਚ, ਉਹ ਕੱਢ ਕੱਢ ਕੇ ਅਸੀਂ ਪਿਆ ਕੇ ਤੇ ਪਸ਼ੂਆਂ ਨੂੰ ਪਾਈ ਜਾਂਦੇ ਹਾਂ।
ਹਾਂ,
ਤੇ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਅੱਗੇ ਹਜੇ ਕਣਕ ਬੀਜਣੀ ਆ, ਅੱਗੇ ਅਸੀਂ ਜਾ ਕੇ ਹਾਂ, ਇਹ ਵੀ ਕੋਈ ਪਤਾ ਨਹੀਂ ਹੈਗਾ ਜੀ, ਇਹ ਵੀ ਹਜੇ ਕੋਈ ਪਤਾ ਨਹੀਂ ਹੈਗਾ ਪੱਕਾ ਵੀ ਕਣਕ ਬੀਜੀ ਜਾਣੀ ਕਿ ਨਹੀਂ।
ਅਸੀਂ ਕੀ ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ? ਕਿਉਂਕਿ ਪਾਣੀ ਮਗਰ ਵੇਖਦੇ ਹਾਂ ਆਪਾਂ ਵੀਰੇ।
ਆ ਰਾਤ ਅਸੀਂ ਬਾਰਾਂ ਵਜੇ ਤੱਕ ਜੀ ਇੱਥੇ ਅਸੀਂ ਸੇਵਾ ਨਿਭਾਈ ਹੈ ਜੀ, ਇੱਥੇ ਹੀ ਰਹੇ ਰਹੇ ਹਾਂ, ਵੇਖਦੇ ਰਹੇ ਵੀ ਕਿਤੇ ਟੁੱਟ ਨਾ ਜਾਏ।
ਮਗਰ ਜੇ-
ਸਾਨੂੰ ਇਹ ਖਤਰਾ ਹੈ ਕਿ ਸਾਡੇ ਚਲੋ ਹੁਣ ਝੋਨਾ ਤੇ ਖਤਮ ਹੋ ਗਿਆ ਜਮਾਂ ਹੀ, ਗੋਹ ਵਿੱਚ ਪਾਣੀ ਪੈ ਗਿਆ ਜੀ, ਹੁਣ ਤਾਂ ਨਿਸਰਨ ਤਾਂ ਆਏ ਹੋਏ ਵੀ ਇਹਦੇ ਚ ਹੁਣ ਸਾਰੀ ਪਟਾਸ ਬਣ ਗਈ ਜੀ।
ਹਾਂ ਹਾਂ
ਤੇ ਜਦੋਂ ਮੰਨ ਲਓ ਇਹ ਤੋਂ ਪਾਣੀ ਸਾਡਾ ਟੁੱਟਦਾ ਜੀ, ਫਿਰ ਸਾਡੀ ਕਣਕ ਵੀ ਨਹੀਂ ਬੀਜੀ ਜਾਂਦੀ। ਅਸੀਂ ਤੇ ਇਸ ਕਰਕੇ ਬਚਾਈ ਜਾਂਦੇ ਆ ਜੀ ਵੀ ਸਾਡੇ ਘਰਾਂ 'ਚ ਨਾ ਪਾਣੀ ਪਏ, ਪਸ਼ੂ ਸਾਡੇ ਮਰ ਜਾਣੇ ਆ, ਅਸੀਂ ਆਪ ਵੀ ਪਤਾ ਨਹੀਂ ਕਿੱਥੇ ਭੱਜਣਾ ਕਿੱਦਾਂ ਨਹੀਂ, ਬੱਚੇ ਘਰੇ ਆ।
ਬਾਕੀ
ਪਸ਼ੂ ਰੁੜੇ ਰੁੜੇ ਰੜੇ ਤੇ ਨਹੀਂ ਪਸ਼ੂ?
ਹਾਂਜੀ ਹਾਂਜੀ ਜੀ, ਇੱਥੇ ਪਿੱਛੇ ਅਸੀਂ ਦੇਖਿਆ ਸੀ, ਆ ਤਿੰਨ ਕੁ ਵਜੇ ਦਾ ਟਾਈਮ ਸੀ ਜੀ, ਪਿੱਛੋਂ ਆਇਆ ਦੋ ਤਿੰਨ ਪਸ਼ੂ ਆਏ ਸੀ ਮਰੇ ਹੋਏ, ਅਸੀਂ ਦੇਖੇ ਸੀ ਉੱਥੋਂ ਉਹਨੂੰ ਹੁਣ ਪਿੱਛੋਂ ਆਇਆ।
ਉਹ ਸਾਹਮਣੇ ਦਰਸ਼ਕੋ ਵਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹਾਂ ਜ਼ੂਮ ਕਰਕੇ ਵਿਖਾ ਦਿੱਤਾ ਜਾਏ। ਉਹ ਸਾਹਮਣੇ ਅ, ਆਪਾਂ ਵੇਖਦੇ ਪਿੰਡ ਰੁਕਣੇ ਵਾਲਾ, ਜਿੱਥੇ ਆਪਾਂ ਕੱਲ ਦੀ ਕਵਰੇਜ ਵਿਖਾਈ ਸੀ, ਉਹ ਬੰਨ ਵੀ ਬਿਆ- ਇਸੇ ਬਿਆਸ ਦਰਿਆ ਨੇ ਢਾਹ ਲਾਈ ਹੋਈ ਏ। ਜੇਕਰ ਉਹ ਬੰਨ ਕਿਸੇ ਕਾਰਨ ਟੁੱਟ ਜਾਂਦਾ ਤੇ ਉੱਥੇ ਵੀ ਪਰਾਂ ਜਿਹੜੇ ਪੰਜ ਛੇ ਪਿੰਡ ਪ੍ਰਭਾਵਿਤ ਹੋਣਗੇ, ਜਿਵੇਂ ਆ ਅੱਜ ਮੈਨੂੰ ਲੱਗਦਾ ਪੰਜ ਸੱਤ ਪਿੰਡ ਪ੍ਰਭਾਵਿਤ ਹੋ ਗਏ ਬੰਨ ਟੁੱਟਣ ਨਾਲ।
ਜੀ ਜੀ, ਬਹੁਤ ਕਾਫੀ। ਇਹ ਆਲੀ ਕਲਾਂ ਤੋਂ ਬੰਨ ਟੁੱਟਿਆ ਸੀ ਜਿਹੜਾ ਜੀ ਇਹ ਪਾਣੀ ਅੱਜ ਹਾਂਜੀ, ਇਹ ਆਲੀ ਕਲਾਂ ਤੱਕ ਹੀ ਜਾਊਗਾ ਬੰਨ ਉਧਰ।
ਨਹੀਂ, ਜਿਹੜਾ ਅੱਜ ਟੁੱਟਿਆ ਉਹਦੇ ਨਾਲ?
ਹਾਂਜੀ, ਇੱਥੋਂ ਘੱਟ ਤੋਂ ਘੱਟ
ਅੱਛਾ, ਦੋ ਦਰਿਆਵਾਂ ਦਾ ਪਾਣੀ ਅੱਜ ਮਿਕਸ ਹੋ ਗਿਆ।
ਹੋ ਗਿਆ।
ਸਰ, ਇਹ ਦੇਖੋ ਜੀ, ਸੱਠ ਤੋਂ ਪੈਂਹਠ ਹਜ਼ਾਰ ਕਿੱਲਾ ਆ ਜਿਹੜਾ ਇੱਥੋਂ ਲੈ ਕੇ ਆਲੀ ਕਲਾਂ ਤੱਕ ਜਿਹੜਾ ਸਾਰਾ ਬਿਲਕੁਲ ਖਤਮ ਹੋ ਚੁੱਕਿਆ ਜੀ ਇਸ ਟਾਈਮ।
ਹਜ਼ਾਰ?
ਹਾਂਜੀ, ਪੈਂਹਠ ਹਜ਼ਾਰ ਕਿੱਲਾ ਜ਼ਮੀਨ ਜਿਹੜੀ ਸਾਰੀ ਖਤਮ ਹੋ ਗਈ।
ਸਰਕਾਰ ਕਹਿੰਦੀ ਇੱਕ ਲੱਖ ਕਿੱਲਾ ਬਰਬਾਦ ਹੋਇਆ ਜੇ ਤੇਰਾਂ ਜ਼ਿਲ੍ਹਿਆਂ 'ਚ ਪਾਣੀ ਆਇਆ ਤੇ ਇਹ ਕਹਿੰਦੇ ਵੀ ਸਾਡੇ ਇੱਥੇ ਪੈਂਹਠ ਹਜ਼ਾਰ ਏਕੜ ਜਿਹੜਾ ਤਬਾਹ ਹੋ ਗਿਆ।
ਹਾਂਜੀ, ਕਪੂਰਥਲਾ-
ਵੇਖੋ ਸਰਕਾਰ ਦੇ ਅੰਕੜੇ ਦੇ ਗਰਾਊਂਡ ਦੇ ਅੰਕੜਿਆਂ ਦੇ ਵਿੱਚ ਕਿੰਨਾ
ਦੇਖੋ ਜੀ, ਇੱਥੇ ਤਿੰਨ ਚਾਰ ਜ਼ਿਲ੍ਹੇ ਲੱਗਦੇ ਆ ਜੀ, ਵਿੱਚ ਤਰਨ ਤਾਰਨ ਵੀ ਸ਼ੁਰੂ ਹੋ ਜਾਂਦਾ ਵਿੱਚ ਹੀ ਆਣ ਕੇ, ਕਪੂਰਥਲਾ, ਜਲੰਧਰ, ਫਿਰੋਜ਼ਪੁਰ ਦੀ, ਇਹ ਤਿੰਨਾਂ ਚਾਰਾਂ ਜ਼ਿਲ੍ਹਿਆਂ ਦੀ ਇਕੱਠੀ ਜ਼ਮੀਨ ਹੈ ਜੀ ਇੱਥੇ।
ਹਾਂਜੀ, ਕਪੂਰ- ਜਿਹੜਾ ਇੱਥੇ ਹੈ।
ਇਹ ਨਹੀਂ ਹੈਗਾ ਵੀ ਕੋਈ ਆਪਾਂ ਇਕੱਲੇ ਇੱਕ ਜ਼ਿਲ੍ਹੇ ਦੀ ਕਹਿ ਦੇਣੇ, ਇਹ ਤਿੰਨ ਚਾਰ ਜ਼ਿਲ੍ਹੇ ਇਕੱਠੇ ਸਾਡੇ ਪੈਂਦੇ ਆ ਇੱਥੇ ਸਾਰੇ ਜ਼ਿਲ੍ਹਿਆਂ ਦੇ।
ਹੂੰ ਹੂੰ ਹੂੰ
ਇੱਥੇ ਤੁਸੀਂ ਥੋੜਾ ਜਿਹਾ ਗਾਂਹ ਚਲੇ ਜਾਓਗੇ, ਇੱਧਰ ਰੁਕਣਾ ਖੁਰਦ ਸ਼ੁਰੂ ਹੋ ਜਾਂਦਾ, ਇੱਥੋਂ ਮੰਨੂ ਮਾਛੀ, ਚੱਕ ਮੰਨੂ ਮਾਛੀ, ਗੱਟਾ ਦਲੇਰ, ਇਹ ਸਾਰੇ ਪਿੰਡ ਵੱਖੇ ਵੱਖ- ਆਪਣੇ ਪਿੰਡਾਂ ਚ ਆਉਂਦੇ ਆ ਜੀ।
ਹੂੰ
ਮਹਿਮੂਦ ਵਾਲੇ ਦੀ ਵੀ ਵਿੱਚ ਕੁਝ ਰਕਬਾ ਪੈਂਦਾ ਇੱਥੇ।
ਹਾਂਜੀ।
ਉਹ ਮਹਿਮੂਦ ਵਾਲਾ ਜਿਹੜਾ ਪਿੰਡ ਹੈ ਨਾ, ਉਹ ਪਾਰ ਹੈ, ਸ- ਜ਼ਮੀਨ ਸਾਰਿਆਂ ਦੀ ਉਹਨਾਂ ਦੀ ਮੰਨੂ ਮਾਛੀ ਚ ਹੈ, ਜਿੰਨਾ ਵੀ ਪਿੰਡ ਹੈ।
ਹਾਂਜੀ, ਅੱਛਾ।
ਹਾਂ, ਫਿਰੋਜ਼ਪੁਰ ਜ਼ਿਲ੍ਹੇ ਚ ਪੈਂਦਾ।
ਹਾਂ,
ਸਾਡੀ ਤਾਂ
ਹਾਂ, ਮੰਨੂ, ਹਾਂ ਹਾਂ ਅੱਜ ਇੱਥੇ ਸਾਹਮਣੇ।
ਦੇ ਨਾਲ ਜਾਵੇ ਸਾਹਮਣੇ ਆ।
ਸਾਡੀ
ਇੱਕ ਪਿੰਡ ਕਹਿੰਦੇ ਇੱਥੇ ਵਿੱਚ ਵੀ ਰੁੜ ਗਿਆ, ਉਹ ਪਿੰਡ ਕਹਿੰਦੇ ਰੁੜ ਕੇ ਪਾਕਿਸਤਾਨ ਚਲਾ ਗਿਆ, ਉਹ ਕਿਹੜਾ ਪਿੰਡ ਸੀ?
ਉਹ ਸਿਰਫ ਪਿੰਡ ਹੀ ਪਾਰ, ਹਾਂ। ਉਹ ਕਿਹੜਾ ਮੈਂ ਨਹੀਂ
ਕਹਿੰਦੇ ਇੱਥੇ ਪਿੰਡ ਨਹੀਂ, ਇੱਕ ਇੱਥੇ ਵਿੱਚ ਸੀ ਉਹ ਪਰਾਂ, ਬਜ਼ੁਰਗਾਂ ਨੇ ਦੱਸਿਆ ਸੀ।
ਆਪਣਾ ਮੰਨੂ ਮਾਛੀ ਪਿੰਡ ਹੀ ਸੀ ਜੀ।
ਜੀ, ਸਿੰਘਪੁਰਾ ਵੱਜਦਾ ਸੀ ਜੀ ਉਹ। ਹਾਂਜੀ, ਅੱਜ ਤੋਂ ਕੁਝ ਪੱਚੀ ਤੀਹ ਸਾਲ ਦੀ ਪਹਿਲਾਂ ਦੀ ਗੱਲ ਆ ਜੀ ਉਹ।
ਲਗਾਣੇ ਵਾਲੇ ਜੁਗੇ
ਪਹਿਲਾਂ ਸਾਡਾ ਪਿੰਡ ਸੀ ਜੀ ਉਹ ਜੱਦੀ ਹਾਂਜੀ।
ਜੱਦੀ ਪਿੰਡ ਸੀ ਹਨਾ? ਨਕਸ਼ੇ ਤੋਂ ਬਾਹਰ ਹੋ ਗਿਆ।
ਹਾਂਜੀ, ਬਾਹਰ ਹੋ ਗਿਆ ਜੀ।
ਹਾਲਾਂਕਿ ਕਾਗਜ਼ਾਂ 'ਚ ਤੇ ਹੋਊਗਾ, ਕਾਗਜ਼ਾਂ ਸਾਰੀਆਂ ਸਹੂਲਤਾਂ, ਬੂਥ ਵੀ ਲੱਗਦੇ ਹੋਣਗੇ।
ਉੱਥੇ ਸਰ ਦੋ ਪਿੰਡ ਸੀ ਜੀ, ਦੋ- ਦੋ ਪਿੰਡ ਸੀ ਜੀ, ਦੋ ਦੋ ਪਿੰਡ ਸੀ।
ਅੱਛਾ।
ਹਾਂਜੀ, ਦੋਨੇ ਵਿੱਚ ਚਲੇ ਗਏ।
ਸਾਡੀ ਤਾਂ ਜੀ
ਉਹ ਸਿੰਘਪੁਰਾ ਨਹੀਂ,
ਸਾਡੀ ਤਾਂ ਇੱਕ ਸਰਕਾਰ ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਜੀ ਸਾਡੀ ਵੀ ਜਿਹੜੀਆਂ ਦੋ ਹਜ਼ਾਰ ਸੱਤ ਦੇ ਵਿੱਚ ਸਾਡੀਆਂ ਜਿਹੜੀਆਂ ਜ਼ਮੀਨਾਂ ਕੱਚੀਆਂ ਹੋ ਗਈਆਂ ਸੀ, ਪੰਜਾਬ ਸਰਕਾਰ ਨੇ ਕੀਤੀਆਂ ਸੀ, ਉਦੋਂ ਬਾਅਦ ਸਾਨੂੰ ਕੋਈ ਉਹਦਾ ਮ- ਅਹ ਖਰਾਬ ਖਰਾਬਾ ਮੁਆਵਜ਼ਾ ਨਹੀਂ ਦਿੱਤਾ ਗਿਆ।
ਹਾਂ। ਹਾਂ।
ਤਿੰਨ ਚਾਰ ਫਲੱਡ ਆਇਆ ਜੀ, ਦੇਖੋ ਜੀ, ਪਹਿਲਾਂ ਅੱਠ ਦੇ ਵਿੱਚ ਆਇਆ, ਅੱਠ ਤੋਂ ਬਾਅਦ ਫਿਰ ਤੇਰਾਂ ਚ ਆਇਆ, ਫਿਰ ਉੱਨੀ ਚ ਆਇਆ, ਉੱਨੀ ਤੋਂ ਬਾਅਦ ਫਿਰ ਜੀ ਤੇਈ ਚ ਆ ਗਿਆ ਤੇ ਹੁਣ ਆ ਜੀ ਆ ਪੱਚੀ ਦੀ ਹੋ ਗਈ ਆ।
ਅੱਛਾ, ਦੋ ਹਜ਼ਾਰ ਸੱਤ 'ਚ ਤੋੜੀਆਂ ਤੁਹਾਡੀਆਂ ਰਜਿਸਟਰੀਆਂ?
ਹਾਂਜੀ ਹਾਂਜੀ ਦੋ ਹਜ਼ਾਰ ਸੱਤ, ਹਾਂਜੀ, ਦੋ ਹਜ਼ਾਰ ਸੱਤ ਚ ਟੁੱਟੀਆਂ ਹੋਈਆਂ ਜੀ। ਉਦੋਂ ਬਾਅਦ ਸਾਨੂੰ ਜੀ ਪੱਕੀਆਂ ਪੈਲੀਆਂ ਹਾਂਜੀ, ਬਾਦਲ ਨੇ ਪੱਕੀਆਂ ਕੀਤੀਆਂ ਸੀ ਉਹ।
ਪਹਿਲਾਂ ਬਾਦਲ ਨੇ ਪੱਕੀਆਂ ਕੀਤੀਆਂ? ਕਾਂਗਰਸ ਵੇਲੇ ਟੁੱਟੀਆਂ?
ਹਾਂਜੀ, ਕਾਂਗਰਸ ਵੇਲੇ ਟੁੱਟੀਆਂ ਜੀ। ਸਾਡੀ ਤਾਂ ਹੁਣ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਵੀ ਇੱਕ ਸਾਡੀਆਂ ਪੈਲੀਆਂ ਜਿਹੜੀਆਂ ਉਹ ਦੁਬਾਰਾ ਤੋਂ ਬਹਾਲ ਕੀਤੀਆਂ ਜਾਣ, ਦੂਸਰੇ ਨੰਬਰ ਤੇ ਸਾਨੂੰ ਤਾਂ ਜਿਹੜੀ ਆ ਬੰਨ ਦੀ ਆ ਤੇ ਬੰਨ ਦਾ ਸਾਨੂੰ ਕਰਕੇ ਦਿੱਤਾ ਜਾਵੇ।
ਸੋ ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਵੀਰ ਨੇ ਗੱਲ ਕੀਤੀ ਉਹ ਥੋੜਾ ਵੱਡਿਆ ਕਰ ਦਈਏ। ਇਹ ਜਿਹੜੀਆਂ ਜ਼ਮੀਨਾਂ ਸੀ, ਇਹ ਬੂਝਿਆਂ ਵਾਲੀਆਂ ਸੀ, ਇਹ ਦਲਦਲ ਸੀ, ਆਬਾਦ ਇਹਨਾਂ ਦੇ ਵੱਡ ਵਡੇਰਿਆਂ ਨੇ ਕੀਤੀਆਂ। ਦਰਸ਼ਕੋ, ਅੱਜ ਸਾਡੇ ਕੋਲ ਫੋਰ ਬਾਈ ਫੋਰ ਟਰੈਕਟਰ ਨੇ, ਪਰ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਬਜ਼ੁਰਗਾਂ ਨੂੰ ਪੁੱਛੋ, ਜਦੋਂ ਹਲਾਂ ਦੀ ਖੇਤੀ ਹੁੰਦੀ ਸੀ, ਬਲਦਾਂ ਦੀ ਖੇਤੀ ਸੀ, ਇਹਨਾਂ ਦੇ ਬਜ਼ੁਰਗਾਂ ਨੇ ਅੱਤ ਦਰਜੇ ਦੀ ਮੁਸ਼ੱਕਤ ਕੀਤੀ, ਬੂਝੇ ਪੱਟੇ, ਉਹ ਜ਼ਮੀਨ ਆਬਾਦ ਕੀਤਾ। ਤੇ ਆਬਾਦ ਕਰਨ ਤੋਂ ਬਾਅਦ ਕੋਈ ਚੰਗੀਆਂ ਸਰਕਾਰਾਂ ਵੀ ਆਈਆਂ, ਉਹਨਾਂ ਨੇ ਇਹਨਾਂ ਨੂੰ ਮਾਲਕ ਵੀ ਬਣਾਇਆ, ਕਾਸ਼ਤਕਾਰ ਨੂੰ ਮਾਲਕ ਬਣਾਇਆ। ਪਰ ਉਦੋਂ ਬਾਅਦ ਗੰਦੀਆਂ ਸਰਕਾਰਾਂ ਵੀ ਆਈਆਂ, ਜਦੋਂ ਜ਼ਮੀਨ ਆਬਾਦ ਹੋ ਗਈ, ਉਪਜਾਊ ਹੋ ਗਈ, ਪੈਦਾਵਾਰ ਦੇਣ ਲੱਗ ਪਈ, ਕਮਾਈ ਦੇਣ ਲੱਗ ਪਈ, ਤੇ ਉਦੋਂ ਉਹਨਾਂ ਨੇ ਕਹਿਤਾ ਵੀ ਇਹ ਜ਼ਮੀਨ ਸਰਕਾਰ ਦੀ ਹੈ। ਹਾਲਾਂਕਿ ਇਹ ਦਰਿਆ ਦੀ ਜ਼ਮੀਨ ਕੋਈ ਵੀ ਨਹੀਂ ਗੀ, ਕਾਗਜ਼ਾਂ ਦੇ ਵਿੱਚ ਦਰਿਆ ਦੀ ਕੋਈ ਮਾਲਕੀ ਨਹੀਂ।
ਨਹੀਂ ਜੀ,
ਠੀਕ ਹੈ, ਸਰਕਾਰ ਨੇ ਕਹਿਤਾ ਸਾਡੀ ਏ, ਪਰ ਜੇ ਦਰਿਆ ਦੀ ਮਾਲਕੀ ਨਹੀਂ, ਫਿਰ ਦਰਿਆ ਕਿੱਥੇ ਵਹਿ ਰਿਹਾ?
ਹਾਂਜੀ
ਲੋਕਾਂ ਦੀ ਮਾਲਕੀ 'ਚ ਵਹਿ ਰਿਹਾ।
ਬਿਲਕੁਲ ਜੀ, ਲੋਕ ਸਾਰੀ ਆ ਮਾਲਕੀ ਹੈ ਜੀ ਜ਼ਮੀਨ, ਬਾਕੀ ਹੁਣ ਕੱਚੀਆਂ ਕਰਤੀਆਂ ਜੀ।
ਹਾਂ, ਤੁਸੀਂ ਹੁਣ ਮੰਗ ਕਰਦੇ ਜੇ ਵੀ ਸਾਡੀ ਜ਼ਮੀਨ ਪੱਕੀ ਕੀਤੀ ਜਾਏ।
ਹਾਂਜੀ, ਸਾਡੀਆਂ ਜ਼ਮੀਨਾਂ ਸਾਰੀਆਂ ਪੱਕੀਆਂ ਕੀਤੀਆਂ ਜੀ।
ਸਾਡੀ ਇੱਕ ਸਾਡੀ ਜ਼ਮੀਨ ਪੱਕੀ ਕੀਤੀ ਜਾਵੇ ਤੇ ਦੂਸਰੇ ਨੰਬਰ ਤੇ ਜੀ ਸਾਡਾ ਜਿਹੜਾ ਮੁਆਵਜ਼ਾ ਤੇ ਇੱਕ ਆ ਸਾਨੂੰ
ਹਾਂ, ਮੁਆਵਜ਼ਾ। ਹਾਂ
ਤੇ ਸਾਨੂੰ ਆ ਬੰਨ ਦੀ ਮਨਜ਼ੂਰੀ ਦਿੱਤੀ ਜਾਵੇ ਜੀ।
ਤੁਸੀਂ ਦਾ ਤੁਸੀਂ ਦਾ ਸਾਨੂੰ ਐਸ ਦਾ ਕਰਕੇ ਦਿੱਤਾ ਜਾਵੇ, ਜਿਹਦੇ ਨਾਲ ਜਿਹੜੇ ਇੰਨਾ ਏਰੀਆ ਜਿਹੜਾ ਪੰਜਾਹ ਤੋਂ ਸੱਠ ਹਜ਼ਾਰ ਕਿੱਲਾ ਅਫੈਕਟਡ ਹੋ ਗਿਆ, ਉਧਰ ਵੀ ਬਹੁਤ ਜ਼ਿਆਦਾ ਨੁਕਸਾਨ ਲੋਕਾਂ ਦਾ ਹੋਇਆ ਹੋਇਆ।
ਹਾਂ ਹਾਂ
ਹੁਣ ਜਿਹੜਾ ਅੱਜ ਪੰਜ ਸੱਤ ਦਿਨ ਹੋ ਗਏ ਆ, ਇੱਥੇ ਵੀ ਜ਼ਿਆਦਾ ਹੋ ਗਿਆ। ਹੁਣ ਆ ਦੇਖੋ ਇੱਧਰ ਸਤਲੁਜ ਵੀ ਆਪਣਾ ਹੁਣ ਇੱਧਰ ਨੂੰ ਉਹ ਪਿੱਛੇ ਆ ਕੱਲ ਸਵੇਰੇ।
ਹਾਂ, ਪੂਰਾ ਜੋਬਨ ਤੇ ਅਜੇ ਪਾਣੀ ਮਗਰੋਂ ਵੀ ਆਪਾਂ ਭਾਖੜਾ ਮੈਨੇਜਮੈਂਟ ਬੋਰਡ ਤੋਂ, ਉੱਥੇ ਵੀ ਭਾਖੜਾ ਡੈਮ ਤੋਂ ਵੀ ਅੱਜ ਪਾਣੀ ਆ, ਮਤਲਬ ਅੱਠ ਫਲੱਡ ਗੇਟ ਖੋਲੇ ਗਏ ਨੇ।
ਪੰਜ ਫੁੱਟ ਉੱਚਾ ਖੜਾ ਹੈ ਜੀ ਪਾਣੀ ਇੱਧਰ ਨੂੰ।
ਹਾਂਜੀ ਹਾਂਜੀ ਹਾਂਜੀ
ਪਾਣੀ ਕਾਫੀ ਮਗਰੋਂ ਵੀ ਵੱਧ ਰਿਹਾ ਔਰ ਕਿਸੇ ਵੇਲੇ ਕੁਝ ਵੀ ਹੋ ਸਕਦਾ।
ਹਾਂਜੀ ਹਾਂਜੀ
ਔਰ ਮੈਂ ਇਹੋ ਤੁਹਾਨੂੰ ਕਹਾਂਗਾ, ਵੇਖੋ ਅੱਜ ਸਮਾਂ ਠੀਕ ਹੈ, ਆਪਾਂ ਉਲਾਮੇ ਜੇ ਸਰਕਾਰ ਨੂੰ ਆਪਾਂ ਚੁਣਿਆ ਤੇ ਉਲਾਮੇ ਵੀ ਉਹਨਾਂ ਨੂੰ ਦੇਣੇ ਨੇ, ਪਰ ਮੈਂ ਜੇ ਇਹ ਬੇਨਤੀ ਕਰਾਂਗੇ ਵੀ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਆਪਾਂ ਸੇਫ ਜਗ੍ਹਾ ਤੇ ਲੈ ਕੇ ਜਾਈਏ।
ਹਾਂਜੀ ਹਾਂਜੀ
ਕੋਈ ਸਰਕਾਰ ਨੇ ਤੁਹਾਡੇ ਵਾਸਤੇ ਕੋਈ ਰਾਹਤ ਕੈਂਪ ਨਹੀਂ ਖੋਲਿਆ ਵੀ ਇੱਥੇ ਇੱਥੋਂ ਪਿੰਡੋਂ ਉੱਠ ਕੇ ਤੁਸੀਂ ਉੱਥੇ ਚੱਲ ਜਾਓ?
ਨਹੀਂ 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 ਜੀ, ਹਜੇ ਸਾਨੂੰ ਇਹੋ ਜਿਹੀ ਕਾਲ ਨਹੀਂ ਆਈ ਤੇ ਨਾ ਹੀ ਸਾਡੇ ਜੀ ਹੋਇਆ ਇਦਾਂ ਕੋਈ।
ਵੇਖੋ, ਇਹ ਵੇਖੋ ਪੰਜਾਬ ਦੇ ਬਾਸ਼ਿੰਦੇ ਨਹੀਂ, ਇਹ ਪੰਜਾਬ ਦੇ ਨਾਗਰਿਕ ਨਹੀਂ।
ਹਾਂਜੀ
ਵੋਟਾਂ ਵੇਲੇ ਤੁਹਾਨੂੰ ਲੱਗਦਾ ਪੰਜਾਬ ਦੇ ਨਾਗਰਿਕ ਨੇ, ਪਰ ਅੱਜ ਅੱਜ ਇਹ ਰੁੜ ਰਹੇ ਨੇ, ਪਿੰਡਾਂ ਦੇ ਵਿੱਚ ਪਾਣੀ ਵੜ ਗਿਆ, ਕੋਈ ਮੈਡੀਕਲ ਸਹੂਲਤ ਕੋਈ ਪਹੁੰਚੀ ਹੈ?
ਨਹੀਂ ਜੀ ਨਹੀਂ, ਸਾਡੇ
ਨਹੀਂ ਜੀ, ਹਜੇ ਨਹੀਂ।
ਇਹ ਪਾਣੀ ਵੀ ਜ਼ਹਿਰੀਲਾ ਲੁਧਿਆਣੇ ਦਾ ਆਉਣ ਡਿਆ, ਇਹ ਇਹਦੇ ਨਾਲ ਚਮੜੀ ਰੋਗ ਲੱਗ ਜਾਂਦਾ, ਖਾਰਸ਼ ਹੋ ਜਾਂਦੀ ਹੈ।
ਤਾਂ ਜੀ
ਹਾਂਜੀ, ਬਹੁਤ ਬਿਮਾਰੀ ਲੱਗਣ ਦਾ ਜੀ ਡਰ ਆ ਜੀ। ਹਾਂਜੀ,
ਪਰ
ਇਹ ਤਾਂ ਜਦੋਂ
ਬਹੁਤ।
ਕੋਈ ਅਜੇ ਤੱਕ ਕੋਈ
ਹਾਂਜੀ,
ਕੋਈ ਨਹੀਂ ਪਹੁੰਚ
ਮੈਡੀਕਲ ਸਹੂਲਤ ਨਹੀਂ ਆਈ ਪਿੰਡ 'ਚ।
ਨਹੀਂ ਜੀ, ਨਹੀਂ ਹਜੇ ਨਹੀਂ ਜੀ।
ਕੋਈ ਨਹੀਂ ਕੋਈ ਨਹੀਂ ਪਹੁੰਚਿਆ ਇੱਥੇ, ਕੋਈ ਪਹੁੰਚਿਆ ਹੀ ਨਹੀਂ।
ਕੋਈ ਮੈਡੀਕਲ ਨਹੀਂ ਸਹੂਲਤ ਆਈ ਜੀ।
ਤੁਹਾਨੂੰ ਲੈ ਤੁਸੀਂ ਪਹੁੰਚੇ ਜੇ ਸਾਡੇ ਆ ਵੀ ਬਣਾਉਣ, ਕੋਈ ਨਹੀਂ ਪਹੁੰਚਿਆ।
ਸੋ ਮੈਂ ਸਮਾਜ ਸੇਵੀਆਂ ਨੂੰ ਸਰਕਾਰ ਤੋਂ ਤੇ ਖੈਰ ਇਹ ਵੀਰ ਕਹਿ ਰਹੇ ਵੀ ਸਾਨੂੰ ਆਸ ਨਹੀਂ, ਮੈਂ ਤੇ ਫਿਰ ਵੀ ਸਰਕਾਰ ਨੂੰ ਵੀ ਅਪੀਲ ਕਰਦਾ, ਪਰ ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਦਾ, ਵੇਖੋ ਪੰਜਾਬ ਦੇ ਕੰਮ ਜਦੋਂ ਵੀ ਆਏ ਨੇ ਪੰਜਾਬੀ ਆਏ ਨੇ, ਭਾਵੇਂ ਉਹ ਦੇਸ਼ ਦੇ ਕਿਸੇ ਕੋਨੇ ਤੇ ਭਾਵੇਂ ਵਿਦੇਸ਼ਾਂ 'ਚ ਵੱਸਦੇ ਨੇ। ਸੋ ਆਹ ਪਿੰਡ ਦਾ ਖਿਆਲ ਜ਼ਰੂਰ ਕੀਤਾ ਜਾਵੇ। ਇਹ ਵੇਖੋ, ਇਹ ਹੈਂਡ ਟੂ ਮਾਊਥ ਵਾਲੇ ਬੰਦੇ ਨੇ, ਆਪਣੀ ਮਿਹਨਤ ਕਰਕੇ ਖਾਣ ਵਾਲੇ ਹੈ ਨੇ, ਪਰ ਅੱਜ ਹੁਣ ਫਸਲਾਂ ਰੁੜ ਗਈਆਂ, ਨਿੱਕੇ ਨਿੱਕੇ ਬੱਚਿਆਂ ਦੀਆਂ ਫੀਸਾਂ ਵੀ ਨਹੀਂ ਦਿੱਤੀਆਂ ਜਾਣੀਆਂ। ਸੋ ਮੈਂ ਇਹ ਕਹਿੰਦਾ ਵੀ ਇਹ ਜਿਹੜੇ ਹੜ੍ਹ ਪੀੜਤ ਨੇ, ਜਿਵੇਂ ਵੀਰ ਨੇ ਕਿਹਾ ਵੀ ਅਸੀਂ ਅੱਠ ਦਸ ਵਾਰ ਰੁੜ ਗਏ ਆ, ਅੱਠ ਦੇ ਵਿੱਚ ਜ਼ਿਕਰ ਕੀਤਾ, ਉਸ ਤੋਂ ਬਾਅਦ ਤੇਰਾਂ ਦੇ ਵਿੱਚ, ਉੱਨੀ ਦੇ ਵਿੱਚ, ਤੇਈ ਦੇ ਵਿੱਚ, ਆ ਪੱਚੀ ਦੇ ਵਿੱਚ, ਇਹ ਹੜ੍ਹ ਪੀੜਤ ਹੀ ਮੈਂ ਕਹਿ ਸਕਦਾ, ਹੜ੍ਹ ਹੜ੍ਹ ਪੀੜਤ ਨੇ।
ਤੇਰਾਂ ਦੇ ਵਿੱਚ ਆ ਗਏ, ਉੱਨੀ ਚ ਤੇ
ਹਰ ਸਾਲ ਦਾ ਸਾਲ ਮੰਨ ਲਓ
ਇਹਨਾਂ ਹੜ੍ਹ ਪੀੜਤਾਂ ਨੂੰ ਕੋਈ ਵਿਸ਼ੇਸ਼ ਕੋਟਾ ਦਿੱਤਾ ਜਾਏ, ਨੌਕਰੀਆਂ ਦਾ ਕੋਈ ਵਿਸ਼ੇਸ਼ ਕੋਟਾ ਦਿੱਤਾ ਜਾਏ, ਕੋਈ ਇਹਨਾਂ ਦਾ ਕਰਜ਼ੇ ਮਾਫੀ ਦੀ ਕੋਈ ਸਕੀਮ ਹੋਵੇ। ਹਾਂਜੀ, ਅੱਗੇ ਤੋਂ ਮੈਨੂੰ ਜਾਪਦਾ ਕਰਜ਼ਾ ਚੁੱਕ ਕੇ ਤੁਸੀਂ ਝੋਨਾ ਬੀਜਾਣਾ
ਹਾਂਜੀ ਹਾਂਜੀ ਹਾਂਜੀ
ਆੜ੍ਹਤੀਆਂ ਕੋਲੋਂ ਲੈ ਕੇ
ਤੇ ਗਾਂਹ ਹੁਣ ਆੜ੍ਹਤੀਆਂ ਤੁਹਾਨੂੰ ਪੈਸੇ ਵੀ ਨਹੀਂ ਦੇਣੇ।
ਹਾਂਜੀ ਜੀ।
ਆੜ੍ਹਤੀਆਂ ਕੋਲੋਂ ਲੈ ਕੇ
ਦੇਖੋ ਇਸ ਟਾਈਮ ਹੁਣ ਕੋਈ ਜ਼ਿਮੀਂਦਾਰ ਨਹੀਂ ਜਿਹਦਾ ਸੱਤ ਅੱਠ ਲੱਖ ਤੋਂ ਘੱਟ ਜਿਹਦਾ।
ਅੱਛਾ, ਕਰਜ਼ਾ ਸਿਰ ਤੇ ਆ, ਹੁਣ ਤੇ ਵਿਆਜ ਨੂੰ ਵਿਆਜ ਪਵੇਗੀ ਫਿਰ।
ਹਾਂਜੀ ਹਾਂਜੀ, ਆੜ੍ਹਤੀਏ ਦਾ ਹੋ ਗਿਆ। ਹਾਂਜੀ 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 ਹਾਂਜੀ। ਸੋ ਇਧਰੋਂ ਇਧਰੋਂ ਹੁਣ ਝੋਨੇ ਦੀ ਮਿਹਨਤ ਲੱਥ ਗਈ।
ਠੇਕੇ
ਓਏ ਹੋਏ, ਹੁਣ ਤੇ ਆੜ੍ਹਤੀ ਨੇ ਤੁਹਾਨੂੰ ਮੈਂ
ਹਾਂਜੀ ਹਾਂਜੀ ਹਾਂਜੀ,
ਹੁਣ ਤਾਂ ਜੀ
ਥੜੀ ਤੇ ਨਹੀਂ ਚੜਨ ਦੇਣਾ।
ਨਾ ਨਾ
ਬਿਲਕੁਲ ਜੀ, ਬਿਲਕੁਲ।
ਸਾਰਾ ਖਰਚਾ ਹੋ ਗਿਆ ਜੀ।
ਥੜੀ ਦੀ ਨਹੀਂ, ਵੀਹ ਪੱਚੀ ਕਿੱਲੇ ਲੈ ਤੇ ਨਾ ਠੇਕੇ ਤੇ
ਪੰਜ।
ਹਾਂ,
ਤੇ ਉਹ ਅੱਜ ਨਾ ਹੋ ਗਿਆ ਹਬ।
ਹਾਂ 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 ਠੇਕਾ ਪਹਿਲਾਂ ਦੇ ਦਿੱਤਾ ਸੀ।
ਹਾਂ, ਠੇਕਾ ਪਹਿਲਾਂ ਉਹਨਾਂ ਲੈ ਲਿਆ ਤੇ ਆੜ੍ਹਤੀਏ ਤੋਂ ਪੰਜ ਲੱਖ ਫੜ ਕੇ
ਓਏ ਹੋਏ।
ਪੰਜ ਹਜ਼ਾਰ ਲੇਬਰ ਦਿੱਤੀ ਹੈ ਜੀ।
ਲਿਆ ਤੇ ਪੰਜ ਲੱਖ ਲਿਆਂਦੀ ਬੈਠੇ।
ਵੇਖੋ ਜੀ,
ਝੋਨੇ ਦੀ
ਹਾਂ, ਸਭ ਕੁਝ ਪਾਈ ਬੈਠੇ।
ਬਾਕੀ ਸਭ ਖਾਦਾਂ ਦਵਾਈਆਂ ਸਭ ਕੁਝ ਪੈ ਗਿਆ ਜੀ।
ਹੁਣ ਤੇ ਆਉਣਾ ਹੀ ਸੀ।
ਦੁਕਾਨਦਾਰ ਦੇ ਮੰਨ ਲਓ ਆਪ- ਆਪਣੇ ਜੇਬ ਵਿੱਚ ਪੈਸੇ ਪੈ ਚੁੱਕੇ ਆ ਜੀ ਹੁਣ ਸਾਰੇ। ਹੁਣ ਜਿਹੜਾ ਕਿਸਾਨ ਸੀ, ਇਹਨੇ ਅਜੇ ਝੋਨੇ ਨੂੰ ਅਜੇ ਵੇਖਣਾ ਸੀ, ਸਾਂਭਣਾ ਸੀ, ਕੱਟ ਕੇ ਲਿਜਾਣਾ ਸੀ ਤੇ ਫੇਰ ਕਿਤੇ ਜਾ ਕੇ ਮਿਹਨਤ ਹੋਣੀ ਸੀ ਕੋਈ ਪੈਸੇ ਦੀ।
ਆਹ ਦੇਖੋ ਝੋਨਾ ਸਾਹਮਣੇ ਦੇਖਿਓ, ਸਾ- ਝੋਨਾ ਪੱਕਿਆ ਆਹ ਪਰਲੇ ਬੰਨੇ ਦੇਖੋ ਆ।
ਉਹ ਪੱਕਿਆ ਖੜਾ ਜਿਹੜਾ ਸਾਹਮਣੇ ਖੜ ਕੇ।
ਉਹ ਵਾਲਾ ਉਹਨੂੰ ਜ਼ੂਮ ਕਰਕੇ ਵੇਖੋ ਜੀ।
ਹਾਂਜੀ ਹਾਂਜੀ, ਝੋਨਾ ਝੋਨਾ ਵੱਢਣ ਵਾਲਾ ਸੀ ਅੱਜ ਤੋਂ ਦੋ ਦੋ ਚਾਰਾਂ ਦਿਨਾਂ ਨੂੰ ਝੋਨਾ, ਹਾਂਜੀ, ਦੋ ਚਾਰਾਂ ਦਿਨਾਂ ਨੂੰ ਝੋਨਾ ਕੱਟਿਆ ਜਾਣਾ ਸੀ ਜੀ।
ਉਹ ਉਹ ਕੰਪੈਨ ਆਉਣੀ ਸੀ, ਬਾਕੀ ਰਾਹ ਖਰਾਬ ਹੋਣ ਕਰਕੇ ਜੀ ਕੋਈ ਕੰਪੈਨ ਨਹੀਂ ਪਹੁੰਚ
ਹਾਂਜੀ, ਪਾਣੀ ਆਉਣ ਕਰਕੇ ਜੀ ਹੁਣ ਉਹ ਸਾਰਾ ਖਰਾਬ ਹੋ ਗਿਆ ਝੋਨਾ, ਬਿਲਕੁਲ ਪੱਕਿਆ ਝੋਨਾ ਜੀ।
ਪੱਕਿਆ ਜੀ ਝੋਨਾ।
ਸੋ ਕੇਵਲ ਕਿ ਵੀਰ ਕਹਿੰਦੇ ਵੀ ਜੇ ਮਹੀਨਾ ਖੰਡ ਵੀ ਸਾਨੂੰ ਮਿਲ ਜਾਂਦਾ ਤੇ ਅਸੀਂ ਆਪਣੇ ਝੋਨੇ ਦੀ ਕਮਾਈ ਸਾਂਭ ਲੈਣੀ ਸੀ। ਕਹਿੰਦੇ ਹੁਣ ਤੱਕ ਇਹਦੇ ਤੇ A to Z ਖਰਚਾ ਹੋ ਗਿਆ ਸੀ, ਖਾਦਾਂ ਪੈ ਗਈਆਂ, ਸਪਰੇਆਂ ਹੋ ਗਈਆਂ ਸੀ, ਪਰ ਅੱਜ ਵੇਖੋ ਇਹਨਾਂ ਦੀ ਪੱਕੀ ਪਕਾਈ ਫਸਲ ਰੁੜ ਗਈ ਹੈ। ਇਹ ਕਹਿਣ ਨੂੰ ਬੜਾ ਸੌਖਾ ਹੈ, ਪਰ ਜਿਨ੍ਹਾਂ ਦੇ ਰੁੜੇ ਨੇ ਉਹਨਾਂ ਦਾ ਦਿਲ ਜਾਣਦਾ ਵੀ ਅੱਜ ਇਹਨਾਂ ਦੇ ਨਾਲ ਇਹਨਾਂ ਦੇ ਕਿੰਨੀਆਂ ਖੁਸ਼ੀਆਂ ਰੁੜੀਆਂ, ਕਿੰਨੇ ਚਾਅ ਰੁੜੇ ਨੇ। ਕਿਸੇ ਬਜ਼ੁਰਗ ਨੇ ਆਪਣੇ ਬੱਚਾ ਵਿਆਹੁਣਾ ਸੀ, ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਸੀ, ਕਿਸੇ ਨੇ ਕੋਈ ਮੋਟਰਸਾਈਕਲ ਲੈਣਾ ਸੀ, ਕਿਸੇ ਨੇ ਕੋਈ ਮੋਟਰਸਾਈਕਲ ਟਰੈਕਟਰ ਦੀ ਕਿਸ਼ਤ ਦੇਣੀ ਸੀ, ਕਿਸੇ ਨੇ ਕੋਈ ਕੋਠਾ ਪੱਕਾ ਕਰਨਾ ਸੀ, ਪਰ ਅੱਜ ਆ ਖੁਸ਼ੀਆਂ ਚਾਅ ਰੁੜ ਗਏ ਨੇ। ਹੁਣ ਇਹ ਲੋਕ ਕਰਨ ਕੀ? ਮੈਂ ਤੇ ਕਹਿੰਦਾ ਭਗਵੰਤ ਮਾਨ ਸਾਹਿਬ, ਤੁਸੀਂ ਕਹਿੰਦੇ ਵਿਦੇਸ਼ਾਂ ਤੋਂ ਲੈ ਕੇ ਆਵਾਂਗੇ, ਇੱਥੇ ਨੌਕਰੀਆਂ ਇੰਨੀਆਂ ਕਰ ਦਾਂਗੇ, ਅਸੀਂ ਸਰਿੰਜਾਂ ਖੋ ਕੇ ਟੀਫਨ ਫੜਾ ਦਿਆਂਗੇ। ਤਿੰਨ ਸਾਲ ਹੋ ਗਏ ਨੇ, ਤਿੰਨਾਂ ਸਾਲਾਂ 'ਚ ਮਹਾਰਾਜ ਅਸੀਂ ਤੇ ਵਿਆਹ ਹੀ ਵੇਖੇ ਨੇ ਤੁਹਾਡੇ, ਪਰ ਇਹ ਆ ਵੀ ਮਤਲਬ ਇਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ ਹੈ। ਭਾਊ ਵਿਆਹ ਤੇ ਫਿਰ ਵਿਆਹ ਹੀ ਵੇਖੇ ਨੇ ਸਰਕਾਰ ਦੇ, ਕਦੀ ਇਹ ਮੁੱਖ ਮੰਤਰੀ ਦੇ, ਕਦੀ ਮੰਤਰੀ ਦੇ, ਕਦੀ ਐਮਐਲਏ ਦੇ। ਹੈ ਤੁਹਾਨੂੰ ਵਿਆਹ ਦੇ ਸੱਦਾ ਕੋਈ ਨਹੀਂ?
ਹਾਂਜੀ ਹਾਂਜੀ, ਵਿਆਹ ਹੀ ਵੇਖਿਆ ਜੀ। ਨਹੀਂ ਜੀ, ਸਾਨੂੰ ਕਿੱਥੇ ਸੱਦ।
ਸੱਦਿਆ ਵੀ ਨਹੀਂ ਹੈ
ਨਹੀਂ ਜੀ,
ਵਿਆਹ ਕਰਾ ਹੱਦੇ ਵੀ ਤੂੰ
ਯਾਰ, ਕਮਾਲ ਹੋ ਗਈ ਯਾਰ, ਇਹ ਤੇ ਫਿਰ ਮਾੜੀ ਗੱਲ ਹੈ ਨਾ।
ਬਸ।
ਤੂੰ ਪੰਜਾਬ ਦਾ ਵੋਟਰ ਕੋਈ ਨਹੀਂ?
ਨਹੀਂ ਨਹੀਂ, ਵੋਟਰ ਹੈ ਜੀ ਪੰਜਾਬ।
ਉਦੋਂ ਨੇ ਕਿਹਾ ਸੀ ਸੌ ਅਸੀਂ ਸਾਰੇ ਮੁੱਖ ਮੰਤਰੀ, ਮੈਂ ਵੀ ਮੁੱਖ ਮੰਤਰੀ, ਇਹ ਵੀ ਮੁੱਖ ਮੰਤਰੀ, ਖਟਕੜ ਕਲਾਂ ਅਸੀਂ ਸਾਰੇ ਮੁੱਖ ਮੰਤਰੀ ਸਹੁੰ ਚੱਕਾਂਗੇ।
ਹਾਂਜੀ ਹਾਂਜੀ, ਨਹੀਂ।
ਅ- ਅਸੀਂ ਅਸੀਂ ਮੰਤਰੀਆਂ ਨੂੰ ਹਾਰ ਹੀ ਪਾਉਂਦੇ ਰਹਿ ਗਏ, ਐਵੇਂ ਸੁੱਕੇ ਹਾਰ ਹੀ ਪਾਏ ਨੇ।
ਤੁਹਾਨੂੰ ਵਿਆਹ ਦੇ ਵੀ ਪਟਾਕੇ ਬੜੇ ਚਲਾਏ ਤੁਸੀਂ ਤੇ ਕਹਿੰਦੇ ਬਦਲਾਅ।
ਵੀ ਸਾਰੇ ਪਾਰਟੀਆਂ ਵਾਲੇ ਨੂੰ ਹਾਰ ਪਾ ਚੁੱਕੇ, ਜਿੰਨੀਆਂ ਪਾਰਟੀਆਂ
ਅੱਛਾ
ਨੇ, ਜਿੰਨੀਆਂ ਸਰਕਾਰਾਂ ਨੇ, ਸਾਰੀਆਂ ਸਾਰਿਆਂ ਨੂੰ ਪਾ ਚੁੱਕੇ ਹਾਰ ਹੈ।
ਅੱਛਾ, ਹੂੰ,
ਹਾਂ, ਵਾਰੀ ਵਾਰੀ ਨਾਲ। ਉਹ ਹੁਣ ਸਾਡੇ ਗਲ ਚ ਹੁਣ ਕੀ ਪਤਾ ਕਾ ਕਾਹਦਾ ਹਾਰ ਪਾ ਦੇਣ।
ਹਾਂ ਬਿਲਕੁਲ, ਉਹ ਉਸ ਤਰ੍ਹਾਂ ਦੀ ਮਾਲਾ ਹੀ ਪਾਈ ਪਈ ਤੇ ਤੁਹਾਡੇ ਅੱਜ ਦੇ।
ਇਹਦਾ ਹੁਣ ਪਤਾ ਮੌਕੇ ਤੇ ਲੱਗੇ ਦਾ ਨਾ ਹੁਣ। ਬਿਲਕੁਲ ਜੀ।
ਸੋ ਆਹ ਹਾਲਾਤ ਨੇ ਇਹ ਗਰਾਊਂਡ ਦੇ, ਜਿੱਥੇ ਹਾਸਾ ਮੈਂ ਇਹਨਾਂ ਨਾਲ ਤਾਂ ਕਰਦਾ ਵੀ ਇਹ ਬੰਦੇ ਅੱਜ ਬੜੇ ਦੁਖੀ ਨੇ, ਡਿਪਰੈਸ਼ਨ ਦੇ ਵਿੱਚ ਨੇ, ਕਿਉਂਕਿ ਆਹ ਜਿਹੜਾ ਪਾਣੀ ਇਹ ਅਸੀਂ ਤੇ ਫੋਟੋਆਂ ਖਿੱਚਣ ਆਉਂਦੇ ਆ, ਇਹਨਾਂ ਵਾਸਤੇ ਫੋਟੋਆਂ ਵਾਲਾ ਨਹੀਂਗਾ, ਆਹ ਬਿਮਾਰੀਆਂ ਵਾਲਾ ਪਾਣੀ ਹੈ। ਇਹ ਪਾਣੀ ਨਾ ਤਾਂ ਪੀਣ ਯੋਗ ਨਾ ਪਸ਼ੂਆਂ ਨੂੰ ਪਿਆਉਣ ਯੋਗ ਏ। ਇਹਦੇ ਵਿੱਚ ਦੋ ਮਿੰਟ ਖੜ ਜੇ ਤੇ ਬੰਦੇ ਨੂੰ ਖਾਰਸ਼ ਸ਼ੁਰੂ ਹੋ ਜਾਂਦੀ ਏ, ਕਿਉਂਕਿ ਲੁਧਿਆਣੇ ਦਾ ਸਾਰਾ ਗੰਦ ਕੈਮੀਕਲ ਵਾਲਾ, ਸੀਵਰੇਜ ਵਾਲਾ, ਲੈਟਰਿੰਗ ਵਾਲਾ ਇਹ ਪਾਣੀ ਆ ਰਿਹਾ, ਬਦਬੂ ਵਾਲਾ ਪਾਣੀ।
ਸੋ ਅੱਜ ਅ, ਪਿੰਡਾਂ 'ਚ ਪਾਣੀ ਹੈਗਾ ਕਿ ਪਾਣੀ ਦੀ ਕੋਈ ਲੋੜ ਹੈਗੀ ਤਾਂ ਦੱਸੋ, ਕਿਹੜੀ ਚੀਜ਼ ਦੀ ਲੋੜ ਹੈ? ਸਮਾਜ ਸੇਵੀਆਂ ਤੱਕ ਤੁਹਾਡੀ ਗੱਲ ਜਾਣੀ, ਸਰਕਾਰ ਤੱਕ ਗੱਲ ਜਾਣੀ ਹੈ। ਅੱਜ ਮੌਕੇ ਤੇ ਕੀ ਲੋੜ ਹੈ ਤੁਹਾਨੂੰ?
ਵਾ ਜੀ ਆਹ ਪਸ਼ੂਆਂ ਦਾ ਹੀ ਹੈ ਜ਼ਿਆਦਾ ਤਾਂ।
ਹਾਂ।
ਪਸ਼ੂਆਂ ਦਾ ਚਾਰਾ, ਹਰਾ ਚਾਰਾ ਜਾਂ ਕੁਝ ਵੀ ਭੇਜਣ ਪਸ਼ੂਆਂ ਵਾਸਤੇ। ਬਾਕੀ ਬੰਦੇ ਤਾਂ ਚਲੋ ਕੰਮ ਚਲਾ ਲੈਂਦੇ ਆ ਇੱਧਰ ਉੱਧਰ ਕਰਕੇ, ਤੇ ਬਾਕੀ ਪਸ਼ੂਆਂ ਦਾ ਔਖਾ ਹੈ ਜੀ ਸਾਰਾ, ਕਿਤੇ ਘਾਹ ਵੀ ਨਹੀਂ ਰਹਿ ਗਿਆ।
ਅੱਛਾ, ਫੀਡ ਜਾਂ ਚਾਰ ਹਰ ਘਰ ਕੋਲ ਪਸ਼ੂ ਹੈਗੇ ਨੇ?
ਹਾਂਜੀ, ਸਾਰਿਆਂ ਕੋਲ ਜੀ ਪਸ਼ੂ ਹੈ।
ਸੋ ਸਾਰਿਆਂ ਕੋਲ ਪਸ਼ੂ ਨੇ। ਸਮਾਜ ਸੇਵੀਆਂ ਨੂੰ ਬੇਨਤੀ ਏ ਵੀ ਇਹ ਪਿੰਡ ਅਹ, ਕਿਹੜਾ ਪਿੰਡ ਦੁਬਾਰਾ ਦੱਸ ਦਿਓ।
ਮੰਨੂ ਮਾਛੀ ਜੀ।
ਮੰਨੂ ਮਾਛੀ ਪਿੰਡ ਏ। ਸੋ ਇੱਥੇ ਕਿੰਨੇ ਕਿੰਨੇ ਘਰ ਨੇ ਜੀ?
ਤਕਰੀਬਨ ਚਾਰ ਚਾਰ ਤੋਂ ਪੰਜ ਸੌ ਘਰ ਹੋਊਗਾ ਜੀ।
ਪੰਜ ਸੌ ਘਰ ਏ।
ਹਾਂਜੀ ਹਾਂਜੀ।
ਸੋ
ਚਾਰ, ਹਾਂ, ਚਾਰ ਚਾਰ ਤੋਂ ਪੰਜ ਸੌ ਘਰ ਹੈਗਾ ਜੀ।
ਸਾਰੇ ਪਿੰਡਾਂ
ਜਿਹੜੇ ਪਿੰਡ ਡਿੱਗੇ ਨੇ ਵਿੱਚ ਤੁਹਾਨੂੰ ਮੈਂ ਦੱਸਣਾ ਜੀ।
ਹਾਂ।
ਇੱਕ ਮੰਨੂ ਮਾਛੀ ਜਦੋਂ ਢਾਹ ਲੱਗੀ ਸੀ ਅਠਾਸੀ ਵਾਲੇ ਪਾਣੀ ਤਿੰਨ ਚਾਰ ਸਾਲ ਪਹਿਲਾਂ, ਮੰਨੂ ਮਾਛੀ ਚੱਕ ਮੰਨੂ ਮਾਛੀ, ਇਹ ਭੋਪੇ ਵਾਲਾ ਕਿਹੜੇ ਪਿੰਡ ਚ ਪੈਂਦਾ?
ਹਾਂ। ਹਾਂ।
ਇਹ ਸਾਰੇ ਜਿਹੜੇ ਇਹ ਪ- ਪਿੰਡ ਢੱਠੇ ਨੇ, ਇਹ ਪਾਰ ਜਾਤ ਬੈਠੇ ਨੇ।
ਹੂੰ।
ਤੇ ਦੋ- ਇਹ ਸਾਨੂੰ ਘਰ ਦੁਬਾਰਾ ਬਣਾਉਣੇ ਪਏ।
ਓਏ ਹੋਏ।
ਆ ਇੰਨੇ ਹਾਲਾਤ ਮਾੜੇ ਨੇ।
ਇੱਕ ਦੇਖੋ ਜੀ, ਸਾ- ਅਹ ਸਾਡੇ ਦੇਖੋ ਹੁਣ ਸਾਨੂੰ ਤਕਰੀਬਨ ਸਾਡੀ ਵੀ ਉਮਰ ਪੱਚੀ ਤੀਹ ਸਾਲ ਦੀ ਹੋ ਚੱਲੀ ਆ। ਅਸੀਂ ਤੀਹ ਪੈਂਤੀ ਸਾਲ ਤੋਂ ਜੀ ਇੱਧਰ ਹੜ੍ਹਾਂ ਦੇ ਨਾਲ ਲੜ ਰਹੇ ਹਾਂ। ਹੁਣ ਆਹ ਦੇਖੋ ਸਾਹਮਣੇ ਪਰਲੇ ਬੰਨੇ ਦੇਖੋ ਢਾਹ ਲੱਗੀ ਆ।
ਉਹ ਵੀ ਲੜੀ ਜਾਂਦੇ।
ਹਾਂਜੀ, ਉਹ ਦੇਖੋ ਜੀ ਪ੍ਰਸ਼ਾਸਨ ਸਭ ਉੱਥੇ ਮੁਸਤੈਦ ਹੋ ਗਿਆ।
ਸੋ ਬੰਨਾਂ ਦੇ
ਬਾਕੀ ਇੱਧਰ ਸਾਡੀ ਸਾਰ ਨਹੀਂ ਕੋਈ ਲੈਂਦਾ ਬੰਨ ਦੇ ਬਾਰੇ। ਦੇਖੋ ਹੁਣ ਅੱਜ ਤੀਹ ਤੋਂ ਪੈਂਤੀ ਸਾਲ ਹੋ ਗਿਆ ਜੀ, ਸਾਡੇ ਬਜ਼ੁਰਗ ਵੀ ਲੜੀ ਜਾਂਦੇ ਆ, ਅਸੀਂ ਵੀ ਲੜਨ ਦੇ ਹੈਗਾ, ਸਾਡੇ ਆਉਣ ਵਾਲੇ ਬੱਚੇ ਵੀ ਲੜਨਗੇ।
ਹਾਂ। ਹਾਏ ਹਾਏ ਹਾਏ। ਤਿੰਨ ਚਾਰ ਪੀੜ੍ਹੀਆਂ ਇੱਥੇ ਗਲ
ਹਾਂਜੀ, ਹਾਂਜੀ।
ਜਿਹੜੇ- ਜਿਹੜੇ ਜਨਾਬ ਆਹ ਦਾਰੇ ਵਾਲੇ ਬੰਨ ਤੇ ਬੈਠੇ ਨੇ, ਇਹ ਚੱਕ ਮੰਨੂ ਮਾਛੀ ਪਿੰਡ ਸੀ
ਗਈਆਂ। ਹੂੰ। ਹੂੰ।
ਜਿਹੜਾ ਪੂਰਾ ਹੀ ਵਿੱਚ ਦਰਿਆ ਲੈ ਗਿਆ ਢਾਹ ਨਾ, ਉਹ ਹੁਣ ਦਾਰੇ ਵਾਲੇ ਬੰਨ ਤੇ ਬੈਠੇ ਨੇ।
ਹੂੰ। ਓਕੇ ਓਕੇ ਓਕੇ।
ਇੰਨੇ ਹਾਲ ਮਾੜੇ ਨੇ।
ਵੀ ਹਾਲ ਬਹੁਤ ਮਾੜੇ ਨੇ, ਬਦ ਤੋਂ ਬੱਤਰ ਨੇ। ਆ ਘਰ ਵੇਖ ਸਕਦੇ ਹੋ ਤੁਸੀਂ ਘਰ ਅੱਜ ਇਹਦੇ ਵੇਖੋ, ਮੈਨੂੰ ਲੱਗਦਾ ਵੀ ਇਹਦੀਆਂ ਨੀਹਾਂ ਬਹਿ ਜਾਣੀਆਂ, ਘ- ਘਰਾਂ ਦੇ ਵਿੱਚ ਤੇੜਾਂ ਆ ਜਾਣੀਆਂ ਨੇ। ਆਹ ਵੇਖੋ ਅੱਜ ਕਿਸੇ ਦੀ ਫਸਲ ਰੁੜ ਗਈ, ਕਿਸੇ ਦੇ ਘਰ ਵੀ ਰੁੜ ਗਏ। ਮੈਨੂੰ ਜ਼ਿਆਦਾ ਬੋਰ ਵੀ ਬਹਿ ਜਾਣੇ, ਬੋਰ ਵੀ ਤੁਹਾਨੂੰ ਨਵੇਂ ਸਿਰੋਂ ਕਰਾਉਣੇ ਪੈਣੇ ਕਈਆਂ ਦੇ, ਮੈਨੂੰ ਜ਼ਿਆਦਾ ਇੰਜਣ ਰੁੜ ਗਏ ਹੋਣੇ ਹਨਾ।
ਮਿੱਟੀ ਭਰ ਜਾਣੀ ਹੈ ਹਾਂਜੀ, ਰੁੜ ਗਿਆ ਜੀ।
ਓਏ ਹੋਏ।
ਮਿੱਟੀ ਵੀ ਭਰ ਜਾਣੀ ਹੈ ਜੀ ਬੋਰਾਂ 'ਚ। ਤੇ ਆ ਜਿਹੜੇ ਘਰ ਤਾਂ ਜੀ ਚਲਾ ਹੀ ਗਿਆ ਤੋਂ ਛੱਡ ਕੇ ਹੀ, ਪਸ਼ੂ ਕੱਢ ਕੇ ਗਏ ਆ ਜੀ, ਉਹਨਾਂ ਦੇ ਘਰ ਦੇ ਵਿੱਚ ਪਾਣੀ ਹੈਗਾ ਜੀ ਦੋ ਤਿੰਨ ਤਿੰਨ ਫੁੱਟ।
ਹਾਂ, ਦੇਖ ਰਿਹਾ ਜੀ ਤੇ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਘਰ ਦੇ ਵਿੱਚ ਵੜ ਗਿਆ ਹੈ। ਇਹ ਘਰ ਦੇ ਜੀ ਸੇਫ ਜਗ੍ਹਾ ਤੇ ਪਹੁੰਚ ਗਏ ਨੇ?
ਉਹ ਕਾ ਉਸ ਦਿਨ ਚਲੇ ਗਏ ਸੀ ਇੱਥੋਂ ਹਾਂਜੀ, ਰਿਸ਼ਤੇਦਾਰਾਂ ਕੋਲ।
ਤੇ ਰਿਸ਼ਤੇਦਾਰਾਂ ਕੋਲ ਗਏ ਨੇ? ਸੋ ਆਹ ਹਾਲਾਤ ਨੇ, ਜਿਵੇਂ ਵੀਰ ਨੇ ਕਿਹਾ ਵੀ ਪਰਲੇ ਪਾਸੇ ਪ੍ਰਸ਼ਾਸਨ ਸਾਰਾ ਪੱਬਾਂ ਭਾਰ ਏ, ਲੋਕ ਵੀ ਨੇ, ਪਰ ਆਹ ਲੋਕ ਵੇਖੋ ਇਧਰਲੇ ਪਾਸੇ ਵਾਲੇ ਕਿਉਂ ਨਹੀਂ, ਇੱਧਰ ਕਿਉਂ ਨਹੀਂ ਸਾਰ ਲਈ ਜਾ ਰਹੀ?
ਸਰ, ਤੁਸੀਂ- ਸਰ, ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਾਡਾ ਤਾਂ ਰਸਤਾ ਜਦੋਂ ਖ- ਠੱਪ ਹੋ ਗਿਆ ਜੀ, ਸਾਨੂੰ ਕਿਸ਼ਤੀ ਰਾਹੀਂ ਬਾਹਰ ਵੀ ਜਾਣਾ ਔਖਾ ਹੈ ਜੀ, ਪਾਣੀ ਦਾ ਵਹਾਅ ਬਹੁਤ ਹਾਂਜੀ, ਇਹ ਸਾਂਝੀ ਆਪਣੇ ਪੰਚਾਇਤੀ ਕਿਸ਼ਤੀ ਹੈ ਜੀ।
ਕਿਸ਼ਤੀ ਹੈਗੀ ਪਿੰਡ 'ਚ?
ਮੰਨ ਲਾ ਕਿਸੇ ਨੇ-
ਜਿਹਦੇ ਨਾਲ ਇਹਨਾਂ ਦਾ ਸਾਰਾ ਪਰਿਵਾਰ ਅਸੀਂ ਲੈ ਗਏ ਕੱਢ ਕੇ।
ਹੁਣ ਮੰਨ ਲਓ ਵੀ ਪਿੰਡ 'ਚ ਤੁਸੀਂ ਦੱਸਿਆ ਵੀ ਅਸੀਂ ਕਿੰਨੇ ਪਰਿਵਾਰ ਨੇ, ਦੋ ਢਾਈ ਸੌ ਦੱਸਿਆ, ਢਾਈ ਸੌ ਪਰਿਵਾਰ ਹੈ, ਬੇੜੀ ਇੱਕ ਏ। ਮੰਨ ਲਾ ਵੀ ਤੁਹਾਡੇ ਘਰੇ ਕੋਈ ਮੰਨ ਲਓ ਕਿਸੇ ਨੂੰ ਕੋਈ ਦਰਦ ਸ਼ੁਰੂ ਹੁੰਦੀ ਏ, ਹੈ ਕੋਈ ਬੁਖਾਰ ਚੜ ਜਾਂਦਾ ਗਿਆ ਬਜ਼ੁਰਗ ਨੂੰ, ਤੇ ਇੱਧਰ ਵੀ ਚੜ ਜਾਂਦਾ, ਮੰਨ ਲਓ ਕੋਈ ਪ- ਪਿੰਡ ਦੇ ਕੋਈ ਚਾਰ ਪੰਜ ਜੀ ਬਿਮਾਰ ਹੋ ਜਾਣ, ਤੇ ਕਿਵੇਂ ਫਿਰ ਸਾਰ ਕਿਵੇਂ ਮਤਲਬ ਹੈ?
ਹਾਂਜੀ ਹਾਂਜੀ। ਹਾਂਜੀ। ਬਹੁਤ ਔਖਾ ਹੈ ਜੀ।
ਔਖਾ ਨਹੀਂ ਗਾ?
ਹਾਂਜੀ, ਬਹੁਤ ਔਖਾ ਜੀ, ਬਹੁਤ ਬਹੁਤ ਔਖਾ ਜੀ।
ਸੋ ਆਹ ਹਾਲਾਤ ਨੇ। ਮੈਨੂੰ ਲੱਗਦਾ ਜਦੋਂ ਇਸ ਪਿੰਡਾਂ ਦੀ ਅਸੀਂ ਕਵਰੇਜ ਕਰਦੇ ਹਾਂ, ਮੈਨੂੰ ਲੱਗਦਾ ਵੀ ਆਹ ਮਹੂ ਸ਼ਹਿਰ ਨਾਲੋਂ ਪੰਜਾਹ ਸਾਲ ਪਿੱਛੇ ਨੇ।
ਸਰ, ਅਸੀਂ ਤੇ ਇਹ ਤੁਹਾਨੂੰ ਦੇਖ ਰਹੇ ਹਾਂ, ਸਾਨੂੰ ਤੇ ਇਹ ਲੱਗਦਾ ਸੀ ਵੀ ਤੁਸੀਂ ਉੱਥੋਂ ਵਿੱਚ ਪਾਣੀ ਦੇ ਲੰਘ ਕੇ ਆਏ ਹੋਣੇ ਵੀ, ਤੇ ਉਹ ਤਾਂ ਸਾਨੂੰ ਜਿਹੜਾ ਤੁਸੀਂ ਉੱਥੇ ਤੁਰੇ ਲੰਘ ਕੇ ਆਏ ਨਾ ਜਿਹੜਾ, ਉਹ ਬੰਨ ਦੀ ਵੀ ਟੁੱਟਣ ਦੀ ਕਤਾਰ ਤੇ ਸੀ।
ਹੂੰ ਹੂੰ
ਜਦੋਂ ਉਹ ਟੁੱਟ ਗਿਆ ਜੀ, ਸਮਝ ਲਓ ਸਾਡਾ ਸਾਰਾ ਆਣਾ ਜਾਣਾ ਬੰਦ ਜੀ।
ਫਿਰ ਅਸੀਂ ਵਿੱਚ ਬਾਹਰ ਨਹੀਂ।
ਸੋ ਮੈਂ ਇਹ ਵੀਰਾਂ ਦਾ ਵੇਖੋ, ਮੈਂ ਵੀਰਾਂ ਦਾ ਵੀ ਧੰਨਵਾਦ ਕਰਦਾ।
ਉੱਥੇ ਜੀ ਆਪਣੇ
ਇਹ ਲੋਕ ਦਰਿਆਵਾਂ ਤੇ ਰਹਿਣ ਵਾਲੇ ਨਾ, ਦਰਿਆ ਦੇ ਲੋਕ ਨੇ। ਅਸੀਂ ਆਏ, ਜਿਵੇਂ ਵੀਰ ਨੇ ਕਿਹਾ ਬੂਟ ਕਿਵੇਂ ਲਿਬੜੇ ਨੇ, ਕਿਸੇ ਨੇ ਕਿਹਾ ਵੀਰ ਜੀ ਬੈਠੋ ਟਰੈਕਟਰ ਤੇ, ਅਸੀਂ ਤੁਹਾਨੂੰ ਉੱਥੇ ਪਹੁੰਚਾ ਦਿੰਨੇ ਹਾਂ। ਇਹਨਾਂ ਦੇ ਪਿੰਡ ਪਹੁੰਚੇ ਆ ਤੇ ਅਸੀਂ ਮੋਟਰਸਾਈਕਲਾਂ ਤੇ ਬੈਠੋ, ਚਾਹ ਪੀਓ ਪਹਿਲਾਂ ਕਹਿੰਦੇ। ਵੇਖੋ ਮੈਂ ਹੈਰਾਨ ਆ, ਇਹਨਾਂ ਲੋਕਾਂ ਦੀਆਂ ਮੱਝਾਂ ਰੁੜ ਗਈਆਂ, ਪਰ ਅੱਜ ਵੀ ਕਹਿੰਦੇ ਦੁੱਧ ਪੀ ਕੇ ਜਾਓ, ਚਾਹ ਪੀ ਕੇ ਜਾਓ।
ਬਿਲਕੁਲ ਜੀ।
ਇਹਨਾਂ ਦੇ ਵੇਖੋ ਜਿਵੇਂ ਕਹਿੰਦੇ ਵੀ ਭੜੋਲੇ ਕਈਆਂ ਦੇ ਆ ਵੇਖੋ ਦਾਣੇ ਰੁੜ ਗਏ ਨੇ, ਉਹ ਕਹਿੰਦੇ ਰੋਟੀ ਖਾ ਕੇ ਜਾਓ। ਇਹ ਦਰਿਆ ਦੇ ਲੋਕ ਨੇ। ਸੋ ਮੈਂ ਕਹਿੰਦਾ ਵੀ ਇਹ ਦਰਿਆ ਦੇ ਲੋਕਾਂ ਨੂੰ ਸਮਾਜ ਸੇਵੀ ਅੱਜ ਤੁਹਾਡੀ ਲੋੜ ਏ। ਇਹ ਕਦੀ ਇਹਨਾਂ ਨੇ ਹੱਥ ਨਹੀਂ ਅੱਡਿਆ, ਪਰ ਅੱਜ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਪਸ਼ੂਆਂ ਦਾ ਚਾਰਾ ਇਹਨਾਂ ਤਾਈਂ ਪਹੁੰਚਦਾ ਕਰੋ, ਕਿਉਂਕਿ ਫਸਲਾਂ ਰੁੜ ਗਈਆਂ, ਹੁਣ ਪਸ਼ੂਆਂ ਦੇ ਨਾਲ ਇਹਨਾਂ ਦਾ ਗੁਜ਼ਾਰਾ ਹੋਣਾ ਹੈ। ਕੋਈ ਦੋ ਚਾਰ ਕਿਲੋ ਘਰੇ ਰੱਖ ਲੈਣਗੇ, ਦੋ ਚਾਰ ਕਿਲੋ ਡੇਅਰੀ ਤੇ ਪਾ ਲੈਣਗੇ, ਤਾਂ ਜੋ ਪਰਿਵਾਰ ਦਾ ਜਿਹੜਾ ਸਰਕਲ ਚੱਲਦਾ ਰਹੇਗਾ। ਇਹਦੇ ਨਾਲ ਸਰਕਲ ਬਹੁਤ ਜ਼ਿਆਦਾ ਹਿੱਲ ਗਿਆ। ਇਹ ਫਸਲ ਦੇ ਨਾਲ ਹੀ ਸਰਕਲ ਚੱਲਣਾ ਸੀ, ਇਹ ਫਸਲ ਨਹੀਂ ਇਹ ਗਈ, ਇਹਨਾਂ ਦਾ ਸਰਕਲ ਹੀ ਸਾਰਾ ਤਹਿਸ ਨਹਿਸ ਕਰ ਗਈ।
ਸਰ, ਇੱਕ ਗੱਲ ਹੋਰ ਹੈ ਜੀ,
ਜਦ।
ਹੂੰ
ਸਾਡੇ ਜਿਹੜਾ ਦਾਰੇ ਤੋਂ ਮੰਨ ਲਓ ਸੜਕ ਆਉਂਦੀ ਹੈ ਨਾ, ਦਾਰੇ ਵਾਲੇ ਬੰਨ ਤੋਂ ਤੁਸੀਂ ਉਤਰੇ ਹੋਣੇ ਆ ਜੀ, ਉਤੋਂ ਉਹਨੂੰ ਦੋ ਹਜ਼ਾਰ ਤੇਈ ਵਿੱਚ ਪਾਣੀ ਜਿਹੜਾ ਆਇਆ ਸੀ ਨਾ, ਸਾਰੀ ਸੜਕ ਟੁੱਟ ਚੁੱਕੀ ਹੈ ਜੀ।
ਹੂੰ ਹੂੰ ਹੂੰ
ਉਹ ਉਹ ਤਾਂ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਕੀ ਆ, ਆਪਣੇ ਕਈ ਵਾਰ ਕਹਿ ਚੁੱਕਿਆ ਜੀ, ਆਪਣੇ ਕਿਸਾਨ ਯੂਨੀਅਨ ਦੇ ਮੈਂਬਰ ਵੀ, ਡੈਡੀ ਮੇਰੇ ਪ੍ਰਧਾਨ ਹੈ ਜੀ ਮਖੂ ਦਾ, ਉਹ ਵੀ ਜਾ ਕੇ ਮੰਨ ਲਓ ਉੱਥੇ ਆਏ ਆ ਜੀ, ਕਈ ਵਾਰੀ ਡੀਸੀ ਨੂੰ ਦੇ ਕੇ ਆਏ ਆ ਵੀ ਲਿਖ ਕੇ ਦੇ ਕੇ ਆਏ ਵੀ ਸਾਡਾ ਰਾਤ ਨੂੰ ਇੱਥੇ ਨੁਕਸਾਨ ਹੋ ਸਕਦਾ, ਬੱਚੇ ਵੀ ਸਕੂਲ ਜਾਂਦੇ ਆ, ਵੈਨਾਂ ਜਾਂਦੀਆਂ ਸਕੂਲ ਦੀਆਂ, ਉੱਥੋਂ ਸੁਲਤਾਨਪੁਰ ਤੋਂ ਆਉਂਦੀਆਂ ਜੀ, ਲੋਹੀਆਂ ਤੋਂ ਆਉਂਦੀਆਂ ਜੀ, ਤੇ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਜੀ।
ਹੂੰ ਹੂੰ ਹੂੰ
ਕਈ ਵਾਰੀ ਬ- ਬੰਦੇ ਨੇ ਮੰਨ ਲਾ ਰਾਤ ਨੂੰ ਕਿਸੇ ਦੀ ਗੱਡੀ ਥੱਲੇ ਲੈ ਗਈ, ਕਿਸੇ ਦਾ ਮੋਟਰਸਾਈਕਲ ਡਿੱਗ ਗਿਆ, ਐਦਾਂ ਖੱਡਾਂ ਪਈਆਂ ਪਈਆਂ ਜੀ ਬਹੁਤ।
ਹੂੰ ਹੂੰ ਓਏ ਹੋਏ ਹੋਏ।
ਤੇ ਸਾਡਾ ਮੰਨ ਲਓ ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀ ਨਾ, ਤਾਂ ਸੜਕ ਦਾ ਕੋਈ ਉਹਨਾਂ ਹੱਲ ਨਹੀਂ ਕੀਤਾ ਜੀ, ਵੀ ਨਾ ਕੋਈ ਮਿੱਟੀ ਤੱਕ ਨਹੀਂ ਪਾਈ ਵੀ ਸਾਈਡ ਤੇ ਮਿੱਟੀ ਪਾ ਦਈਏ ਵੀ ਕੋਈ ਬੰਦਾ ਇੱਕ ਦੂਜੇ ਨੂੰ ਰਾਹ ਹੀ ਦੇ ਦਿੰਦਾ, ਕੋਈ ਕੋਈ ਟਰੈਕਟਰ ਆ ਜਾਂਦਾ ਜੀ ਤੇ ਭੱਜ ਕੇ ਸਾਨੂੰ ਦੂਜੀ ਸਾਈਡ ਨੂੰ ਥੱਲੇ ਲਾਉਣਾ ਪੈਂਦਾ ਮੋਟਰ ਤੇ।
ਹੂੰ ਹਾਂ ਹਾਂ ਓਏ ਹੋਏ।
ਅਸੀਂ ਇਹ ਚਾਹੁੰਦੇ ਵੀ ਇੱਕ ਉਹ ਤੋਂ ਤਾਂ ਥੋੜੀ ਜਿਹੀ ਪੁਲ ਬਣ ਜੇ ਨਾ, ਵੀ ਪਾਣੀ ਦਾ ਡਰ ਆ ਵੀ ਟੁੱਟਣ ਦਾ, ਉਹ ਤੋਂ ਥੋੜੀ ਜਿਹੀ ਪੁਲ ਚਾਹੀਦੀ ਆ ਜੀ, ਘੱਟ ਤੋਂ ਘੱਟ ਵੀ ਪੰਜ ਸੌ ਮੀਟਰ ਦੀ ਬਣੂਗੀ ਵੱਧ ਤੋਂ ਵੱਧ।
ਹੂੰ ਹੂੰ ਹੂੰ
ਪੰਜ ਸੌ ਮੀਟਰ ਦੀ ਪੁਲ ਲੱਗ ਜੇ, ਉੱਥੋਂ ਗਾਂਹ ਸੜਕ ਸਾਡੇ ਬਿਲਕੁਲ ਸਹੀ ਚੱਲਦੀ ਹੈ।
ਹੂੰ
ਜਦੋਂ ਉਹਦੇ ਤੋਂ ਪਾਣੀ ਰੁਕਦਾ ਨਾ, ਤਾਂ ਕਰਕੇ ਸਾਡੀ ਸੜਕ ਦਾ ਨੁਕਸਾਨ ਹੁੰਦਾ ਜੀ। ਉੱਥੇ ਪੁਲ ਬਣ ਜੇ ਨਾ, ਫਿਰ ਸਾਡਾ ਕੋਈ ਨੁਕਸਾਨ ਨਹੀਂ ਹੁੰਦਾ ਉੱਥੋਂ, ਤੇ ਫਿਰ ਸਾਨੂੰ ਇੱਕ ਆਹ ਬੰਨ ਬਣ ਜੇ ਤਾਂ ਫਿਰ ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਪੱਕਿਆਂ 'ਚ ਆ ਜਾਂਗੇ।
ਬਿਲਕੁਲ ਜੀ। ਸੋ ਆਹ ਜਿਹੜੀਆਂ ਮੰਗਾਂ ਨੇ, ਹੱਥ ਬੰਨ੍ਹ ਕੇ ਬੇਨਤੀ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਮੰਗਾਂ ਤੇ ਗੌਰ ਕੀਤੀ ਜਾਏ। ਔਰ ਇਹਨਾਂ ਦੇ ਪਿੰਡਾਂ ਦੇ ਵਿੱਚ ਮੈਂ ਡੀਸੀ ਮੈਡਮ ਨੂੰ ਬੇਨਤੀ ਕਰਦਾ, ਫਿਰੋਜ਼ਪੁਰ ਜ਼ਿਲ੍ਹਾ ਨਾ ਆਪਣਾ, ਸੋ ਡੀਸੀ ਮੈਡਮ ਨੂੰ ਮੈਂ ਬੇਨਤੀ ਕਰਦਾ, ਐਸਡੀਐਮ ਜੀਰਾ ਸਾਹਿਬ ਨੂੰ ਬੇਨਤੀ ਕਰਦਾ, ਪਿੰਡਾਂ ਦੇ ਵਿੱਚ ਵਿਜ਼ਿਟ ਕਰੋ, ਦੌਰਾ ਕਰੋ ਤੇ ਇਹਨਾਂ ਦੇ ਹਾਲਾਤਾਂ ਤੋਂ ਜਾਣੂ ਹੋ ਵੀ ਇਹ ਬਹੁਤ ਮੁਸ਼ਕਲ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਨੇ। ਸੋ ਸਮਾਜ ਸੇਵੀਆਂ ਨੂੰ ਮੈਂ ਬੇਨਤੀ ਕਰਦਾ ਵੀ ਇਹਨਾਂ ਦੀ ਅੱਜ ਬਾਂਹ ਫੜਨ ਦੀ ਲੋੜ ਏ, ਇਹਨਾਂ ਦੀ ਬਾਂਹ ਫੜੋ। ਇਹਨਾਂ ਦੇ ਬਹੁਤ ਕੁਝ ਰੁੜਿਆ, ਮੈਂ ਕਹਿੰਦਾ ਬੱਚਿਆਂ ਦੀ ਫੀਸਾਂ ਦੀ ਵੀ ਜ਼ਿੰਮੇਵਾਰੀ ਲਈ ਜਾਵੇ। ਹੋਰ ਵੀ ਵੀਰ ਭਰਾ ਇਹਨਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਜੋ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।